ਨੇ ਜਿਹੜੀ ਉਸ ਭਰੂਪੀਏ ਦੀ ਗੱਲ ਕੀਤੀ, ਜਿਹੜਾ ਉੱਥੇ ਜਾ ਕੇ ਕਹਿੰਦਾ ਮੈਂ ਲੰਗਰ ਲਾਈ ਬੈਠਾ।
ਜੀ ਜੀ।
ਉਹ ਭਰੂਪੀਏ ਨੂੰ ਮੈਂ ਪੁੱਛਣਾ ਚਾਹੁੰਦਾ ਆ, ਭਰੂਪੀਆ ਤੂੰ ਉੱਥੇ ਕਦੋਂ ਮਰ ਗਿਆ ਸੀ? ਤੇਰਾ ਕਿੱਥੇ ਤੇਰਾ ਮੈਂ ਤੇਰਾ ਖਾਨਦਾਨ ਖਤਮ ਹੋ ਗਿਆ ਸੀ ਜਦ ਸਾਡਾ ਗਿਆਨ ਗੋਦੜੀ ਗੁਰਦੁਆਰਾ ਢਾਹ ਕੇ ਉੱਥੇ ਇਹਨਾਂ ਨੇ ਮੰਦਰ ਉਸਾਰ ਦਿੱਤਾ। ਤੁਹਾਡੀ ਇੰਦਰਾ ਗਾਂਧੀ ਨੇ ਤੇ ਤੁਹਾਡੇ ਇਸ ਬਾਹਮਣਾਂ ਨੇ ਉਹ ਢਾਇਆ ਤੇ ਉਦੋਂ ਬਾਅਦ ਲੱਡੂ ਤੇ ਮਠਿਆਈਆਂ ਵੰਡੇ।
ਹੂੰ
ਉਹ ਕਿਹੜੇ ਰੱਬ ਦੀ ਗੱਲ ਕਰਦੇ ਹੋ? ਕਿਰਤ ਘਾਣੇ ਬਾਹਮਣ ਲੋਕ, ਇਹਨਾਂ ਨੇ ਪੰਜਾਬੀ ਸੂਬੇ ਦਾ ਐਲਾਨ ਹੀ ਨਹੀਂ ਕੀਤਾ।
ਹੂੰ
ਬੜਾ ਔਖਾ ਲਿਆ। ਉੱਨੀ ਸੌ ਪਚਵੰਜਾ ਦੇ ਵਿੱਚ ਦਰਬਾਰ ਸਾਹਿਬ ਇਕੱਠੇ, ਗੋਲੀਆਂ ਚੱਲੀਆਂ, ਸ਼ਹੀਦੀਆਂ ਦਿੱਤੀਆਂ, ਸਾਨੂੰ ਤਾਂ ਅੱਜ ਤੱਕ ਰੰਗ ਹੀ ਨਹੀਂ ਸਮਝਿਆ ਹੈਗਾ।
ਹੂੰ
ਦੇ ਵਿੱਚ ਜਿਹੜੀ ਮੂਰਤੀ ਪੱਥਰ ਦੀ ਤੇ ਇੰਨਾ ਰੁਪਈਆ ਲਾ ਕੇ ਉੱਥੇ ਖੜੀ ਕਰ ਰਹੇ ਆ, ਤੇ ਜਿਹੜੀਆਂ ਰੱਬ ਨੇ ਮੂਰਤੀਆਂ ਬਣਾਈਆਂ ਨੇ ਉਹਨਾਂ ਨੂੰ ਇਹ ਜੇਲ੍ਹਾਂ ਵਿੱਚ ਡੱਕ ਰਹੇ ਨੇ, ਉਹਨਾਂ ਨੂੰ ਮਾਰ ਰਹੇ ਨੇ।
ਹੂੰ
ਹਿੰਦੂ ਤਬਕੇ ਦੇ ਬੰਦੇ ਕਦੇ ਵੀ ਸਾਡੇ ਕਿਤੇ ਵੀ ਸਾਨੂੰ ਕਿਤੇ ਪਿਆਰੋ ਮੁਸੀਬਤ ਪਈ ਏ, ਇੱਕ ਵੀ ਹਿੰਦੂ ਨੇ ਉੱਥੇ ਕਿਤੇ ਲੰਗਰ ਲਾਇਆ ਵਾ ਤੇ ਮੈਨੂੰ ਦੱਸੋ। ਇਹ ਗੱਲ ਆ ਗਈ। ਚਲੋ ਇਹ ਕਹਿੰਦੇ ਨੇ ਵੀ ਬਾਬਰ ਮਸਜਿਦ ਬਣਾਈ ਸੀ ਬਾਬਰ ਨੇ, ਸਾਡਾ ਮੰਦਰ ਢਾਹ ਕੇ ਢਾਹ ਕੇ ਬਣਾਤੀ ਉਹਨੇ।
ਹੂੰ ਹੂੰ ਅੱਛਾ।
ਤੁਹਾਡੇ ਕੋਲੋਂ ਕਿਸੇ ਦੇ ਕੋਲੋਂ ਇੰਨੀ ਜੁਰਤ ਨਹੀਂ ਪਈ ਵੀ ਆਪਦਾ ਮੰਦਰ ਹੀ ਬਚਾ ਲਿੱਤਾ ਜਾਵੇ। ਉਹ ਸਾਡੇ ਅਕਾਲ ਤਖਤ ਸਾਹਿਬ ਤੇ ਤੁਹਾਡੀ ਮਾਸੀ ਚੜ੍ਹ ਕੇ ਆਈ, ਸਿੰਘਾਂ ਨੇ ਠੋਕੀ ਜਾ ਕੇ ਮਾਰੀ, ਸੁੱਖੇ ਜਿੰਦੇ ਹਰਾਂ ਨੇ ਪੂਨੇ ਜਾ ਕੇ ਵੈਦੀਆਂ ਨੂੰ ਮਾਰਿਆ, ਉਹਨਾਂ ਨੂੰ ਫਾਂਸੀਆਂ ਹੋਈਆਂ, ਫਾਂਸੀਆਂ ਹੋਈਆਂ।
ਹੂੰ ਹੂੰ ਜੀ ਜੀ।
ਤੇ ਫਿਰ ਇਸੇ ਤੁਹਾਡੇ ਇਤਿਹਾਸ ਨਾਲ ਜੇ ਤੁਹਾਡਾ ਮੰਦਰ ਢਾਇਆ ਤੇ ਤੁਸੀਂ ਅੱਜ ਮੰਦਰ ਉਸਾਰਿਆ, ਸਾਡੇ ਸੂਰਮਿਆਂ ਨੇ ਉਹਨਾਂ ਤੋਂ ਬਦਲਾ ਲਿਆ, ਫਿਰ ਉਹਨਾਂ ਨੂੰ ਤੁਹਾਡੇ ਭਾਰਤ ਨੇ ਫਾਂਸੀ ਤੇ ਕਿਉਂ ਲਾਇਆ?
ਹੂੰ ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ Sikh ਪ੍ਰਚਾਰਕ ਦੇ ਕੋਲ। ਜਿਵੇਂ ਜਿਹੜਾ ਮੁੱਦਾ ਜਿਹੜਾ ਹੈਗਾ ਪਿਛਲੇ ਦਿਨਾਂ ਦੇ ਵਿੱਚ ਅਯੁੱਧਿਆ ਦਾ, ਜਿੱਥੇ ਰਾਮ ਮੰਦਿਰ ਦੀ ਉਸਾਰੀ ਨੂੰ ਲੈ ਕੇ ਬੜੇ ਚਿਰ ਤੋਂ ਜਿਹੜੇ ਸਰਕਾਰ ਵੱਲੋਂ ਯਤਨ ਕੀਤੇ ਜਾ ਰਹੇ ਸੀ, ਉਹਦਾ ਉਦਘਾਟਨ ਜਿਹੜਾ ਰਾਮ ਮੰਦਿਰ ਬਣ ਚੁੱਕਿਆ ਹੈ, ਜਿੱਥੇ ਕਿ ਬਾਬਰੀ ਮਸਜਿਦ ਹੈਗੀ ਸੀ, ਮੁਸਲਮਾਨਾਂ ਦਾ ਇੱਕ ਧਾਰਮਿਕ ਸਥਾਨ ਸੀਗਾ, ਜਿਹਨੂੰ ਢਾਹ ਕੇ ਦੁਬਾਰਾ ਤੋਂ ਰਾਮ ਮੰਦਿਰ ਉਸਾਰਿਆ ਗਿਆ। ਸੋ ਜੋ ਭਾਰਤ ਸਰਕਾਰ ਹੈਗੀ, ਬੀਜੇਪੀ ਪਾਰਟੀ ਹੈਗੀ ਹੈ, ਰਾਮ ਮੰਦਿਰ ਦੀ ਉਸਾਰੀ ਕਰਕੇ ਇਹਨਾਂ ਨੇ ਆਪਣੀ ਰਾਜਨੀਤੀ ਚਮਕਾਉਣੀ ਕੀਤੀ ਹੈਗੀ ਹੈ। ਸੋ ਸਾਡੇ ਨਾਲ Sikh ਪ੍ਰਚਾਰਕ ਹੈਗੇ ਨੇ ਗਿਆਨੀ ਗੁਰਚਰਨ ਸਿੰਘ ਜੀ ਗੱਟੀ। ਸੋ ਗੱਲਬਾਤ ਕਰਦੇ ਆ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰੀ ਜਾਇਆ ਜੇ ਤੇ ਕਮੈਂਟ ਵੀ ਆਪਣੇ ਜ਼ਰੂਰ ਦਿਆ ਜੇ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਪਹਿਲਾਂ ਤੁਸੀਂ ਦਰਸ਼ਕਾਂ ਨੂੰ ਆਪਣਾ ਨਾਮ ਤੇ ਜਥੇਬੰਦੀ ਦੱਸਿਆ ਜੀ।
ਬਸ ਜੀ, ਤੁਸੀਂ ਨਾਂ ਦੱਸਤਾ, ਗੁਰਚਰਨ ਸਿੰਘ, ਪਿੰਡ ਗੱਟੀ ਜੈਬ ਸਿੰਘ, ਤੇ ਜਥੇਬੰਦੀ ਸਾਡੀ ਜੋ ਅਕਾਲ ਪੁਰਖ ਪਰਮੇਸ਼ਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੀ ਅਗਵਾਈ ਕਰ ਰਿਹਾ, ਸਾਰੇ ਜਿਹੜੇ Sikh ਕਰਨ ਵਾਲੇ ਜਥੇਬੰਦੀ ਦੇ।
ਜੀ ਜੀ। ਤੇ ਖਾਲਸਾ ਜੀ, ਜਿਸ ਤਰ੍ਹਾਂ ਅਯੁੱਧਿਆ ਦੇ ਵਿੱਚ ਕੱਲ ਨੂੰ ਬਾਈ ਤਰੀਕ ਨੂੰ ਰਾਮ ਮੰਦਿਰ ਦੀ ਜਿਹੜੀ ਉਸਾਰੀ ਹੋਈ ਹੈ, ਉੱਥੇ ਰਾਮ ਮੰਦਿਰ ਬਣ ਕੇ ਬਿਲਕੁਲ ਤਿਆਰ ਹੋ ਗਿਆ ਹੈ। ਜਿਹੜੀ ਸੈਂਟਰ ਸਰਕਾਰ ਹੈਗੀ ਹੈ ਬੀਜੇਪੀ ਦੀ, ਮੋਦੀ ਸਰਕਾਰ ਦੇ ਵੱਲੋਂ ਕੱਲ ਨੂੰ ਉਦਘਾਟਨ ਕੀਤਾ ਜਾ ਰਿਹਾ ਹੈ। ਬੜੇ ਦਿਨ ਤੋਂ ਉੱਥੇ ਕਈ Sikh ਵੀ ਪਹੁੰਚੇ ਨੇ ਲੰਗਰ ਲੈ ਕੇ। ਸੋ ਤੁਹਾਡਾ ਨਜ਼ਰੀਆ ਕਿਵੇਂ ਲੱਗਦਾ ਵੀ ਇੱਕ ਰੱਬ ਦੇ ਘਰ ਨੂੰ ਢਾਹ ਕੇ ਦੂਜਾ ਰੱਬ ਦਾ ਘਰ ਉਸਾਰ ਦੇਣਾ ਤੁਹਾਨੂੰ ਕਿਵੇਂ ਲੱਗਦਾ ਹੈ?
ਇਹਦਾ ਜੀ ਬਿਲਕੁਲ ਸਿਰਫ ਇੱਕ ਜਿਹੜੀ ਭਾਰਤ ਦੀ ਗਵਰਨਮੈਂਟ ਤੇ ਭਾਰਤ ਦਾ ਜਿਹੜਾ ਹਿੰਦੂ ਤਬਕਾ ਹੈ, ਜਿਹੜੀ ਆਰ ਐਸ ਐਸ ਹੈ, ਉਹ ਇੱਕੋ ਗੱਲ ਚਾਹੁੰਦੀ ਵੀ ਭਾਰਤ ਦੀ ਧਰਤੀ ਤੇ ਭਾਵ ਇੱਕ ਹਿੰਦੂ ਹੀ ਹੋਵੇ, ਬਾਕੀ ਜਿਹੜਾ ਸਾਰਾ ਕੁਝ ਖਤਮ ਹੋ ਜੇ।
ਜੀ ਜੀ ਹੂੰ ਹੂੰ
ਇਹਨਾਂ ਦੀ ਆਪਦੀ ਨੀਤੀ ਹੈ।
ਜੀ ਜੀ
ਬਾਕੀ ਜਿਹੜਾ ਕੋਈ ਬਲਬੂਤੇ ਤੇ ਰਹਿੰਦਾ, ਉਹਦਾ ਇਤਿਹਾਸ ਦਾ ਜਿਹੜਾ ਪੜਚੋਲ ਜਿਹੜਾ ਨਿਕਲ ਕੇ ਆਉਂਦਾ ਤੇ ਉਹ ਜਿਹੜੀਆਂ ਕੌਮਾਂ ਜਿੰਦਾ ਰਹਿ ਜਾਂਦੀਆਂ ਨੇ। ਤੇ ਜਿਵੇਂ ਆਪਾਂ ਹੁਣ ਰਾਮ ਮੰਦਿਰ ਦੀ ਗੱਲ ਕੀਤੀ ਤੁਸੀਂ, ਜਿਹੜੀ ਮਸਜਿਦ ਢਾਹ ਕੇ ਤੇ ਉੱਥੇ ਰਾਮ ਮੰਦਿਰ ਵਸਾ ਦਿੱਤਾ ਇਹਨਾਂ ਨੇ, ਉਹਨੂੰ ਸਵੇਰੇ ਉਦਘਾਟਨ ਖਰੇ ਕਰਨਾ ਇਹਨਾਂ ਨੇ, ਉੱਥੇ ਜਾਣਾ ਤੇ ਕਿੰਨਾ ਕੁਛ ਉੱਥੇ ਮਤਲਬ ਵੀ ਪੈਸਾ ਬਰਬਾਦ ਕੀਤਾ ਜਾ ਰਿਹਾ।
ਹੂੰ ਜੀ ਹੂੰ
ਭਾਰਤ ਦੇ ਵਿੱਚ ਲੋਕ ਭੁੱਖੇ ਨਾਲ ਮਰਦੇ ਪਏ ਨੇ। ਆਓ ਆਪਾਂ ਇਹਨਾਂ ਦੀ ਗੱਲ ਦੀ ਪਿੱਛੇ ਥੋੜਾ ਜਿਹਾ ਜਾਣਾ ਪਏਗਾ।
ਜੀ ਜੀ
ਪਿੱਛੇ ਜਿਹੜਾ ਰਾਮ, ਜਿਹੜਾ ਰਾਵਣ, ਇਹ ਇਹਨਾਂ ਦੇ ਦੋ ਰਾਜੇ ਹੋਏ ਨੇ।
ਹੂੰ ਹੂੰ
ਇਹ ਇੱਕ ਭਗਤ ਨਹੀਂ ਹੋਇਆਗਾ, ਇਹ ਰਾਜਾ ਹੈ। ਰਾਵਣ ਵੀ ਰਾਜਾ ਸੀ, ਰਾਵਣ ਜਿਹੜਾ ਸੀ ਉਹ ਵੱਡਾ ਭਗਤ ਸੀ।
ਜੀ ਜੀ
ਇਸੇ ਭਾਰਤ ਵਿੱਚ ਰਾਵਣ ਦੀ ਪੂਜਾ ਹੁੰਦੀ, ਰਾਵਣ ਬਹੁਤ ਬੜੀ ਤਾਕਤ ਸੀ, ਪਰ ਰਾਵਣ ਜਿਹੜਾ ਰਾਮ ਨਾਲੋਂ ਚੰਗਾ ਸੀ।
ਜੀ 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 ਜੀ
ਰਾਵਣ ਦਾ ਜਿਹੜੀ ਭੈਣ ਦਾ ਨੱਕ ਵੱਢਿਆ ਲక్ష్ਮਣ ਨੇ, ਤੇ ਉਹਦੇ ਸੰਬੰਧ ਦੇ ਵਿੱਚ ਜਿਹੜੀ ਸੀ ਸੀਤਾ ਨੂੰ ਰਾਵਣ ਚੁੱਕ ਕੇ ਲੈ ਗਿਆ।
ਹੂੰ ਹੂੰ ਜੀ।
ਚਲੋ ਛੁਡਵਾਈ, ਪਰ ਗੱਲ ਆਪਾਂ ਇੱਥੇ ਕਹਿੰਦੇ ਆ ਜਿਹੜਾ ਪੂਰਾ ਹੁੰਦਾ। ਹੁਣ ਸਾਡਾ Sikh ਇਤਿਹਾਸ ਹੈ, ਸਾਡੀਆਂ ਸਿੰਘਣੀਆਂ ਦਾ ਨਾਮ ਆਉਂਦਾ, ਉਹਨਾਂ ਬੀਬੀਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਵਾਹਿਗੁਰੂ, ਜਿਨ੍ਹਾਂ ਨੇ ਬੰਦ-ਬੰਦ ਆਪਣੇ ਬੱਚਿਆਂ ਦੇ ਕਟਵਾ ਕੇ ਆਪਣੀਆਂ ਝੋਲੀਆਂ ਜਿਹਦੇ ਆਪਣੇ ਗਲਾਂ ਵਿੱਚ ਪਾਏ।
ਹੂੰ
ਹੁਣ ਮੈਂ ਗੱਲ ਜੇ ਇਤਿਹਾਸ ਕਰੀਏ ਬੜਾ ਲੰਮਾ ਹੋ ਜਾਂਦਾ, ਪਰ ਗੱਲ ਆਪਾਂ ਪੁਆਇੰਟ ਤੇ ਕਰਨੀ।
ਜੀ ਜੀ ਪੁਆਇੰਟ ਤੇ ਜੀ।
ਰਾਵਣ ਨੂੰ ਕੋਲੋਂ ਸੀਤਾ ਛੁਡਵਾਈ, ਜਦ ਸੀਤਾ ਨੂੰ ਛੁਡਵਾਇਆ ਤੇ ਇਸੇ ਹੀ ਰਾਮ ਨੇ ਸੀਤਾ ਨੂੰ ਕਹਿ ਦਿੱਤਾ, ਕਹਿੰਦਾ ਕਿਵੇਂ ਬਚ ਕੇ ਆ ਗਈ?
ਹੂੰ
ਹੁਣ ਸਾਫ਼ ਲਫ਼ਜ਼ਾਂ 'ਚ ਕਹੀਏ ਕੁਛ ਨਹੀਂਗਾ, ਕਹਿੰਦੇ ਬਚ ਕੇ ਆ ਗਈ ਹੈ।
ਹੂੰ
ਉਸ ਟਾਈਮ ਤੇ ਸੀਤਾ ਨੇ ਕਹਿ ਦਿੱਤਾ, ਕਹਿੰਦੀ ਧਰਤੀ ਨਿੱਘਰ ਜਾਵੇ, ਮੈਂ ਵਿੱਚ ਦਫਨ ਹੋ ਜਾਵਾਂ, ਮੇਰੇ ਪਤੀ ਨੇ ਵੀ ਮੇਰੇ ਉੱਤੇ ਸ਼ੱਕ ਕਰ ਲਿਆ।
ਹੂੰ ਹੂੰ
ਤੇ ਜਿਹੜਾ ਪੂਜਿਆ ਹੋਇਆ ਰਾਮ ਹੈ, ਪੂਜਣਯੋਗ ਰਾਮ ਹੈ, ਉਹਨੂੰ ਤਾਂ ਘੱਟ ਘੱਟ ਦਾ ਪਤਾ, ਉਹ ਐਸੀ ਗੱਲ ਕਰੇਗਾ ਹੀ ਨਹੀਂਗਾ।
ਹੂੰ ਹਾਂ, ਉਹਨੂੰ ਪਤਾ ਨਹੀਂ ਲੱਗਿਆ।
ਹੈ ਸੀ ਰਾਜਾ, ਰਾਜਾ ਨੂੰ ਕਿੱਥੇ ਪਤਾ ਹੁੰਦਾ, ਰਾਜਾ ਸੀ।
ਹੂੰ
ਹੁਣ ਇੱਥੇ ਜਿਹੜੀ ਗੱਲ ਆਗਾ ਚੱਲਦੀ ਵੀ ਰੱਬ ਦੀ ਗੱਲ ਕਰਦੇ ਵੀ ਰਾਮ ਦੀ ਗੱਲ ਕਰ ਦਿੱਤੀ ਵੀ ਰਾਮ ਦਾ ਮੰਦਿਰ ਬਣ ਦਿੱਤਾ ਜੀ, ਉਹ ਰਮਿਆ ਹੋਇਆ ਰੱਬ ਸੀ ਉਹ, ਇਹ ਬਿਲਕੁਲ ਇੱਕ ਇਹ ਪ੍ਰਚਾਰ ਹੀ ਇਹਨਾਂ ਦਾ ਗਲਤ ਹੈ।
ਹੂੰ
ਜਿਹੜੀ ਤੁਸੀਂ ਗੱਲ ਕੀਤੀ ਪ੍ਰਚਾਰ ਗਲਤ ਹੈ। ਤੇ ਜਿਹੜੀ ਉਹ ਮਸਜਿਦ ਦੀ ਗੱਲ ਹੈ, ਉੱਥੇ ਵੀ ਰੱਬ ਦਾ ਨਾਮ ਜਪਿਆ ਜਾਂਦਾ ਸੀ, ਅੱਲਾ ਅੱਲਾ ਕਿਹਾ ਜਾਂਦਾ ਸੀ, ਤੇ ਉਹ ਚੀਜ਼ਾਂ ਤੇ ਫਿਰ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਅੱਜ ਕਈ ਭੇਖੀ ਜਿਹੜੇ ਨੇ ਉਹ ਜਾ ਕੇ ਉੱਥੇ ਬੈਠੇ ਨੇ, ਉਹ ਕਹਿੰਦੇ ਨੇ ਵੀ ਅਸੀਂ ਆਏ ਹਾਂ, ਪਰ ਇੱਥੇ ਗੁਰੂ ਸਾਹਿਬ ਨੇ ਕਹਿਤਾ ਮਤਲਬ ਵੀ ਹਿੰਦੂ ਉਹਨਾਂ ਤੁਰਕੂ ਗਾਣਾ ਦੋਨਾਂ ਚੋਂ ਗਿਆਨੀ ਸਿਆਣਾ।
ਹੂੰ ਹੂੰ ਹੂੰ
ਹੁਣ ਗੁਰੂ ਨੂੰ ਕੌਣ ਆਖੇਗਾ ਵੀ ਇਹ ਇੰਜ ਨਹੀਂ ਇੰਜ? ਸਾਹਿਬ ਨੇ ਕਹਿ ਦਿੱਤਾ ਹਿੰਦੂ ਉਹਨਾਂ ਤੁਰਕੂ ਕਾਣਾ ਦੋਨਾਂ ਚੋਂ ਗਿਆਨੀ, ਭਾਵ ਗਿਆਨ ਰੂਪ ਜਿਹੜੀ ਗੁਰੂ ਨਾਨਕ ਦੀ ਸਿੱਖਿਆ ਤੇ ਚੱਲਣ ਵਾਲਾ।
ਹੂੰ ਹੂੰ
ਜਿਵੇਂ ਬਾਹਮਣਾਂ ਨੇ ਲੋਕਾਂ ਨੂੰ ਲੁੱਟ ਕੇ ਤੇ ਇਸਤਰੀ ਨੂੰ ਮਾੜਾ ਕਹਿਣ ਤੇ ਗੱਲ ਕੀਤੀ ਸੀ, ਸਤਿਗੁਰੂ ਸੱਚੇ ਪਾਤਸ਼ਾਹ ਨੂੰ ਇਸਤਰੀ ਨੂੰ ਸਤਿਕਾਰ ਦਿੱਤਾ, ਮਾਣ ਦਿੱਤਾ, ਬਾਹਮਣਾਂ ਦਾ ਭਰਮ ਜਿਹੜਾ ਸੀ ਉਹ ਦੂਰ ਕੀਤਾ, ਤੇ ਨਾਲ ਆਸਾ ਦੀ ਵਾਰ ਵਿੱਚ ਮਹਾਰਾਜ ਜੀ ਨੇ ਸਾਰਾ ਹੀ ਨਿਰਣੈ ਕਰ ਦਿੱਤਾ, ਜਿਹੜਾ ਬਾਹਮਣਾਂ ਨੇ ਪਖੰਡ ਕੀਤਾ ਸੀ ਉਹਨਾਂ ਦਾ ਪੂਰਾ ਵਿਰੋਧ ਕੀਤਾ।
ਜੀ ਹੂੰ ਹੂੰ ਹੂੰ।
ਖਾਲਸਾ ਜੀ, ਜਿਸ ਤਰ੍ਹਾਂ ਨਿਹੰਗ ਸਿੰਘ ਸੀਗਾ ਬਾਬਾ ਹਰਜੀਤ ਸਿੰਘ, ਕੁਝ ਦਿਨ ਤੋਂ ਪਹਿਲਾਂ ਹੀ ਆਪਣੀ ਲੰਗਰ ਦੀ ਤਿਆਰੀ ਕਰਕੇ Ayodhya ram mandir ਜਿੱਥੇ ਉਦਘਾਟਨ ਹੋਣਾ ਸੀਗਾ, ਉਹ ਉੱਥੇ ਆਪਣਾ ਲੰਗਰ ਪਾਣੀ ਲੈ ਕੇ ਉੱਥੋਂ ਉੱਥੇ ਪਹੁੰਚ ਚੁੱਕਿਆ ਹੈ। ਲੇਕਿਨ ਕਈ Sikh ਕੌਮ ਦੇ ਆਗੂਆਂ ਨੇ, ਪ੍ਰਚਾਰਕਾਂ ਨੇ, ਕਈਆਂ ਨੇ ਗੱਲ ਕੀਤੀ ਵੀ ਇਸ ਨੇ ਬਹੁਤ ਗਲਤ ਕੀਤਾ, ਤੁਸੀਂ ਕਿਵੇਂ ਵੇਖਦੇ ਹੋ?
ਬਿਲਕੁਲ ਜੀ, ਉਹ ਨਿਹੰਗ ਸਿੰਘ ਤੁਸੀਂ ਨਾ ਕਹੋ, ਨਿਹੰਗ ਸਿੰਘ ਹੈ ਹੀ ਨਹੀਂਗਾ, ਉਹ ਸਰਕਾਰ ਦਾ ਆਰਐਸਐਸ ਦਾ ਬੰਦਾ।
ਹੂੰ
ਉਹ ਸਰਕਾਰ ਦਾ ਨਹੀਂ, ਇਹ ਸਰਕਾਰ ਇਹ ਚਾਲਾਂ ਚੱਲ ਰਹੀ, ਆਰਐਸਐਸ ਦੇ ਬੰਦੇ ਆਪਣੇ ਬਾਣੇ ਵਿੱਚ ਪਵਾ ਕੇ Sikh ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੀ। ਜਿਹੜਾ ਧਰਮ ਜਿਹੜਾ ਆਪਣੇ ਧਰਮ ਨੂੰ ਬਚਾ ਰਿਹਾ ਤੇ ਦੂਜੇ ਧਰਮ ਨੂੰ ਬਦਨਾਮ ਕਰ ਰਿਹਾ, ਉਹ ਧਰਮ ਕਦੇ ਵੀ ਦੁਨੀਆ ਵਿੱਚ ਰਹੇਗਾ ਹੀ ਨਹੀਂ, ਉਹ ਨਸ਼ਟ ਹੋ ਜਾਏਗਾ। ਜਿਹੜਾ Sikh ਧਰਮ ਹੈ, Sikh ਧਰਮ ਵਿੱਚ ਐਸੀ ਕਦੇ ਵੀ ਤੁਹਾਨੂੰ ਗੱਲ ਨਹੀਂ ਮਿਲੇਗੀ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਏ ਧਰਤੀ ਤੇ, ਗੁਰੂ ਸਾਹਿਬ ਮਹਾਰਾਜ ਨੇ ਦਾਸੀਆਂ ਕੀਤੀਆਂ, ਗੁਰੂ ਸਾਹਿਬ ਨੇ ਪ੍ਰਚਾਰ ਕੀਤਾ, ਉਹਨਾਂ ਨੇ ਕਿਸੇ ਧਰਮ ਨੂੰ ਨੀਵਾਂ ਨਹੀਂ ਵਿਖਾਇਆ, ਧਰਮ ਨੂੰ ਸਤਿਕਾਰ ਜ਼ਰੂਰ ਦਿੱਤਾ, ਪਰ ਬਾਹਮਣਾਂ ਦਾ ਜਿਹੜਾ ਲੁੱਟ ਕੇ ਧਨ ਖਾਂਦੇ ਸੀ, ਮਹਾਰਾਜ ਜੀ ਦੀ ਆਸਾ ਦੀ ਵਾਰ ਚ ਆਉਂਦੀ ਬਾਣੀ, ਮਹਾਰਾਜ ਕਹਿੰਦੇ ਵੱਢੀਏ ਹੱਥ ਦਲਾਲ ਦੇ ਮੁਤਕੀ ਜੋ ਕਰੇ ਪਾ ਮੁਤਕੀ ਦਲਾਲੀ। ਪੰਡਤ ਜਿਹੜੇ ਸੀ ਮੁਰਦੇ ਦੇ ਪੈਸੇ ਖਾਂਦੇ ਸੀ, ਲੋਕਾਂ ਨੂੰ ਕਹਿੰਦੇ ਸੀ ਇਹ ਜੀ ਦਰਗਾਹ ਚ ਘੱਲੇ ਗਿਆ ਨਹੀਂਗਾ, ਤੁਰਿਆ ਫਿਰਦਾ, ਇਹਦਾ ਧਨ ਇਕੱਠਾ ਕਰਨਾ, ਮੰਜਾ ਬਿਸਤਰਾ ਇਕੱਠਾ ਕਰਕੇ ਉਹ ਪੰਡਤਾਂ ਨੇ ਖਾ ਜਾਣਾ। ਤੇ ਮਹਾਰਾਜ ਨੇ ਕਹਿ ਦਿੱਤਾ ਜੀ ਉਹ ਦਲਾਲੋ, ਉਹ ਤੁਹਾਡੇ ਹੱਥ ਗੁੱਟਾਂ ਕੋਲ ਵੜਦੇ ਨੇ, ਦਰਗਾਹ ਵਿੱਚ ਤੁਸੀਂ ਕੁਝ ਨਹੀਂ ਪਹੁੰਚਾ ਸਕਦੇ, ਝੂਠ ਹੈ। ਇਹੋ ਜਿਹਾ ਮਹਾਰਾਜ ਜੀ ਨੇ ਪ੍ਰਚਾਰ ਕੀਤਾ, ਪਰ ਮਹਾਰਾਜ ਜੀ ਨੇ ਕਿਸੇ ਨੂੰ ਨੀਵਾਂ ਨਹੀਂ ਵਿਖਾਇਆ, ਸੱਚ। ਪਰ ਆਹ ਜਿਹੜਾ ਧਰਮ ਹਿੰਦੂ ਧਰਮ ਆਪਣਾ ਆਪ ਨੂੰ ਕੁਹਾ ਰਹੇ ਨੇ, ਇਹ ਹਰ ਧਰਮ ਦੇ ਦੂਜੇ ਧਰਮਾਂ ਨੂੰ ਨੀਵਾਂ ਵਿਖਾਉਣ ਦਾ ਯਤਨ ਕਰਦੇ ਪਏ ਨੇ। ਜਿਹੜੀ ਉਸ ਭਰੂਪੀਏ ਦੀ ਗੱਲ ਕੀਤੀ ਜਿਹੜਾ ਉੱਥੇ ਜਾ ਕੇ ਕਹਿੰਦਾ ਮੈਂ ਲੰਗਰ ਲਾਈ ਬੈਠਾ, ਉਹ ਭਰੂਪੀਏ ਨੂੰ ਮੈਂ ਪੁੱਛਣਾ ਚਾਹੁੰਦਾ, ਉਹ ਭਰੂਪੀਆ ਤੂੰ ਉੱਥੇ ਕਦੋਂ ਮਰ ਗਿਆ ਸੀ?
ਜੀ ਜੀ,
ਤੇਰਾ ਕਿੱਥੇ ਤੇਰਾ ਮੈਂ ਤੇਰਾ ਖਾਨਦਾਨ ਖਤਮ ਹੋ ਗਿਆ ਸੀ ਜਦ ਸਾਡਾ ਗਿਆਨ ਗੋਦੜੀ ਗੁਰਦੁਆਰਾ ਢਾਹ ਕੇ ਉੱਥੇ ਇਹਨਾਂ ਨੇ ਮੰਦਰ ਉਸਾਰ ਦਿੱਤਾ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗਿਆਨ ਵੰਡਿਆ। ਮਹਾਰਾਜ ਸੱਚੇ ਪਾਤਸ਼ਾਹ ਲਹਿੰਦੇ ਨੂੰ ਪਾਣੀ ਝੱਟਣ ਲੱਗ ਪਏ, ਪੰਡਤ ਸੂਰਜ ਨੂੰ ਝੱਟਦੇ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ ਪੰਡਤ ਕਹਿੰਦੇ ਪੰਡਤ ਕਹਿੰਦੇ ਗੁਰੂ ਸਾਹਿਬ ਨੂੰ ਇਹ ਕੀ ਕਰ ਰਹੇ ਆ? ਤੇ ਸਤਿਗੁਰੂ ਨੇ ਆਖਿਆ ਮੈਂ ਕਰਤਾਰਪੁਰ ਸਾਹਿਬ ਮੇਰੀ ਖੇਤੀ ਸੁੱਕਦੀ ਵੀ ਮੈਂ ਖੇਤੀ ਨੂੰ ਪਾਣੀ ਲਾ ਰਿਹਾ। ਉੱਥੇ ਪੰਡਤਾਂ ਨੇ ਕਹਿ ਦਿੱਤਾ, ਕਹਿੰਦਾ ਇੰਨੀ ਦੂਰ ਪਾਣੀ ਕਿਵੇਂ ਅੱਪੜ ਜਾਏਗਾ? ਤੇ ਮਹਾਰਾਜ ਨੇ ਆਖਿਆ ਮੈਂ ਤਾਂ ਠੱਲ ਵੀ ਲਾ ਕੇ ਭੇਜ ਲਾਂਗਾ, ਉਸ ਤੁਸੀਂ ਪਿਓ ਨੂੰ ਸੂਰਜ ਨੂੰ ਕਿਵੇਂ ਪਾਣੀ ਦੇ ਦਿਓਗੇ?
ਹੂੰ ਹੂੰ
ਐਡੀ ਵੱਡੀ ਗਿਆਨ ਜਿਹੜਾ ਦਿੱਤਾ ਉਹ ਸਾਡਾ ਉੱਥੇ ਢਾਹ ਦਿੱਤਾ। ਇਹੋ ਜਿਹੇ ਜਿਹੜੇ ਭਰੂਪੀਏ ਨਿਹੰਗ ਕੋਲ ਫਿਰਦੇ ਨੇ, ਉੱਥੇ ਜਾ ਕੇ ਜਿਹੜਾ ਸਾਡਾ ਗੁਰਦੁਆਰਾ ਸਾਹਿਬ ਹੈ ਉਸ ਨੂੰ ਜੇ ਮੰਦਿਰ ਬਾਬਰ ਮਸਜਿਦ ਢਾਹ ਕੇ ਉੱਥੇ ਮੰਦਿਰ ਉਸਰ ਸਕਦਾ, ਤੇ ਅਸੀਂ ਧਰਨੇ 'ਚ ਗਏ, ਦਾਦੂ ਵਾਲਾ ਬਲਜੀਤ ਸਿੰਘ ਹੋਰ ਨਾਲ ਅਸੀਂ ਦਿੱਲੀ ਵੀ ਗਏ, ਉਦੋਂ ਜਾ ਕੇ ਉੱਥੇ ਧਰਨਾ ਲਾਇਆ, ਅੱਜ ਤੱਕ ਸਾਨੂੰ ਉਹ ਸਾਡੀ ਜਗ੍ਹਾ ਨਹੀਂ ਦਿੱਤੀ ਜਾ ਰਹੀ। ਇਹ ਕਹਿੰਦੇ ਨੇ ਅਸੀਂ ਇਨਸਾਫ ਹਾਂ ਤੇ ਰੱਬ ਦੇ ਭਗਤ ਹਾਂ, ਰੱਬ ਦੇ ਭਗਤ ਸਾਰਿਆਂ ਨਾਲ ਇਨਸਾਫ ਕਰਦੇ ਨੇ, ਧੱਕਾ ਨਹੀਂ ਕਰਦੇ।
ਹੂੰ ਹੂੰ ਖਾਲਸਾ ਜੀ, ਅਗਲਾ ਸਵਾਲ ਹੈਗਾ, ਬਹੁਤ ਸਵਾਲ ਸਖਤ ਵੀ ਤੇ ਕਠਿਨ ਵੀ ਹੈਗਾ। ਜਿਸ ਤਰ੍ਹਾਂ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ ਕਿ ਅਕਾਲ ਮੂਰਤ, ਉਸ ਪ੍ਰਮਾਤਮਾ ਦੀ, ਉਸ ਅੱਲਾ ਵਾਹਿਗੁਰੂ ਦੀ, ਉਸ ਰਾਮ ਦੀ, ਉਸ ਰਹੀਮ ਦੀ ਕੋਈ ਉਸ ਦੀ ਮੂਰਤ ਨਹੀਂ ਹੈਗੀ।
ਹੂੰ ਹੂੰ
ਅਕਾਲ ਮੂਰਤ ਵੀ ਮੂਰਤ ਤੋਂ ਰਹਿਤ ਹੈਗਾ ਫਿਰ ਗੁਰੂ ਗੋਬਿੰਦ ਸਿੰਘ ਨੇ ਬਾਣੀ ਦੇ ਵਿੱਚ ਇਹ ਗੱਲ ਲਿਖੀ ਹੈ, ਕੋ ਬਤਾਨ ਕੋ ਪੂਜਤ ਹੈ ਪਸੁ ਕੋ ਮਿਰਤਾਨ ਕੋ ਪੂਜਨ ਧਾਇਓ, ਕੂਰ ਕਿਰਿਆ ਉਰਜਿ ਸਭ ਹੀ ਜਗ ਸ੍ਰੀ ਭਗਵਾਨ ਕੋ ਭੇਦ ਨਾ ਪਾਇਓ।
ਤੋਂ ਰਹਿਤ।
ਇਹ ਗੱਲ ਉਹਨਾਂ ਨੇ ਲਿਖੀ ਹੈ। ਹੁਣ Sikh ਜਿਹੜੇ Ayodhya ਦੇ ਵਿੱਚ ਪਹੁੰਚ ਰਹੇ ਨੇ, ਉੱਥੇ ਜਾ ਕੇ ਕੀਰਤਨ ਕਰਦੇ ਨੇ, ਉੱਥੇ ਜਾ ਕੇ ਰਾਮ ਦੇ ਜਿਹੜੇ ਹੈਗੇ ਨੇ ਮੰਤਰ ਪੜ੍ਹਦੇ ਨੇ, ਤੁਹਾਨੂੰ ਕਿਵੇਂ ਲੱਗਦਾ?
ਬਿਲਕੁਲ ਜੀ, ਉਹ Sikh ਹੀ ਨਹੀਂ ਗੇ, ਉਹ ਤਾਂ ਆਰਐਸਐਸ ਦੇ Sikh ਧਰਮ ਨੂੰ ਬਦਨਾਮ ਕਰਨ ਦੀ ਖਾਤਰ ਉਹਨਾਂ ਨੇ ਬਿਠਾ ਦਿੱਤੇ ਨੇ ਉੱਥੇ ਬੰਦੇ।
ਹੂੰ
ਉਹ Sikh ਨਹੀਂ ਹੈਗੇ, ਉਹ ਸਿੱਖੀ ਦੇ ਨਾਂ ਤੇ ਕਲੰਕਿਤ ਨੇ। ਜੇ ਮਤਲਬ ਵੀ ਉਹ ਉਹ Sikh ਕਹਾਉਂਦੇ ਨੇ ਤੇ ਉਹ ਰਾਮ ਮੰਦਿਰ ਜਿਹੜਾ ਕਹਿੰਦੇ ਰੱਬ ਦਾ ਸੀ, ਉਹ ਰੱਬ ਦਾ ਮੰਦਿਰ ਜਿਹੜਾ ਤੁਸੀਂ ਕਹਿੰਦੇ ਜੇ ਜਿਹੜਾ ਇੱਕ ਰਾਜੇ ਦੀ ਜਗ੍ਹਾ ਸੀ ਕਰੇ ਕਿ ਨਹੀਂ ਸੀ ਸਾਨੂੰ ਨਹੀਂ ਪਤਾ, ਉਹ ਅੱਜ ਬਣਾ ਕੇ ਤੁਸੀਂ ਖੁਸ਼ੀ ਕਰ ਰਹੇ ਹੋ। ਜਿਸ ਨੌਵੇਂ ਪਾਤਸ਼ਾਹ ਜੀ ਨੇ ਸੀਸ ਦਿੱਤਾ, ਜਾ ਕੇ ਤੁਹਾਡਾ ਧਰਮ ਬਚਾਇਆ, ਤੁਹਾਡੀਆਂ ਬੇਬੇਟੀਆਂ ਇੱਜ਼ਤਾਂ ਬਚਾਈਆਂ, ਤੁਹਾਡੇ ਇਹ ਸਾਰਾ ਜਿਹੜਾ ਖਾਨਦਾਨ ਬਚਾਇਆ, ਉਸੇ ਹੀ ਪੁੱਤਰਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਉਸਰਿਆ ਆ। ਤੁਹਾਡੀ ਇੰਦਰਾ ਗਾਂਧੀ ਨੇ ਤੇ ਤੁਹਾਡੇ ਹੀ ਇਸ ਬਾਹਮਣਾਂ ਨੇ ਉਹ ਢਾਇਆ ਤੇ ਉਦੋਂ ਬਾਅਦ ਲੱਡੂ ਤੇ ਮਠਿਆਈਆਂ ਵੰਡੇ। ਉਹ ਕਿਹੜੇ ਰੱਬ ਦੀ ਗੱਲ ਕਰਦੇ ਹੋ?
ਹੂੰ
ਤੇ ਇਸ ਰਾਮ ਨੇ ਕਿੰਦੇ ਲਈ ਕੀ ਸਿਰ ਦਿੱਤਾ?
ਹੂੰ
ਬਨਵਾਸ ਲਈ ਤੁਰ ਗਿਆ ਸੀ। ਸਾਡੇ ਜਿਹਦਾ ਪਿਓ ਸੀ ਦਸ਼ਰਥ, ਉਹਨੇ ਛਾਲ ਮਾਰ ਕੇ ਆਪ ਨੂੰ ਹੱਤਿਆ ਕਰ ਲਈ ਸੀ, ਆਹ ਇਤਿਹਾਸ ਹੈ ਨਾ। ਤੇ ਸਾਡਾ ਬਾਪੂ ਇੱਕ ਦਿਨ ਬੈਠਾ ਤੇ ਜਦ ਸਾਹਿਬਜ਼ਾਦੇ ਸ਼ਹੀਦ ਉਹਨੇ ਜਕਾਰੇ ਲਾਉਂਦਾ ਪਿਆ। ਫਰਕ ਕਿੰਨਾ ਹੈ, ਧਰਮ ਉਹੀ ਰਹਿ ਸਕਦਾ ਜਿਹੜਾ ਮੌਤ ਤੋਂ ਬਾਅਦ ਜਕਾਰੇ ਲਾਉਂਦਾ, ਧਰਮ ਉਹ ਕਦੇ ਨਹੀਂ ਰਹਿੰਦਾ। ਜਿਹੜਾ ਪੁੱਤਰ ਜਾਵੇ ਬਨਵਾਸ ਵਾਸਤੇ, ਇੱਕ ਰਾਣੀ ਦੇ ਆਖੇ ਕਹਿ ਕੇ ਉਹਨੂੰ ਘਰ ਤੋਂ ਕੱਢ ਦਿੱਤਾ ਜਾਵੇ ਤੇ ਉਹਨੂੰ ਰੱਬ ਦਾ ਤੁਸੀਂ ਰਹਿਬਰ ਕਿਵੇਂ ਮੰਨ ਲਓਗੇ?
ਹੂੰ
ਇੱਕ ਰਾਣੀ ਕਹਿੰਦੀ ਵੀ ਇਹਨੂੰ ਬਨਵਾਸ ਦੇ ਦੇ ਤੇ ਬਨਵਾਸ ਦਿੱਤਾ ਜਾਂਦਾ, ਤੇ ਉਹਨੂੰ ਰੱਬ ਕਿਵੇਂ ਮੰਨ ਲਓਗੇ? ਬਨਵਾਸ ਤੋਂ ਬਾਅਦ ਪੁੱਤ ਪਿਓ ਮਰ ਜਾਂਦਾ। ਤੇ ਖਾਲਸਾ ਜੀ, ਅਸੀਂ ਇਸ ਚੱਕਰ 'ਚ ਨਹੀਂ, ਪਰ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਢਾਇਆ, ਨੇਕਾਂ ਬੇਅਦਬੀਆਂ ਕੀਤੀਆਂ, ਇੱਜ਼ਤਾਂ ਲੁੱਟੀਆਂ, ਨੇਕਾਂ ਦਿੱਲੀ ਵਿੱਚ ਟਾਇਰ ਪਾ ਪਾ ਕੇ ਸਾਡੇ Sikh ਸਾੜ ਦਿੱਤੇ ਗਏ। ਤੇ ਕਾਸ ਵਾਸਤੇ ਕਿਉਂ? ਇਹਦਾ ਜਵਾਬ ਅੱਜ ਤੱਕ ਸਰਕਾਰ ਕਿਉਂ ਨਹੀਂ ਦਿੰਦੀ? ਤੇ ਜਿਹੜੇ ਸਾਡੇ ਦੋਸ਼ੀ ਨੇ ਉਹਨਾਂ ਨੂੰ ਆਪਣੇ ਪਿਓ ਬਣਾ ਕੇ ਰੱਖੀ ਬੈਠੀ ਏ। ਤੇ ਮੋਦੀ ਕਹਿੰਦਾ ਵੀ ਆਓ ਵੀ ਉੱਥੇ ਅਕਾਲ ਤਖਤ ਦਾ ਜਥੇਦਾਰ ਵੀ ਆਵੇ, ਫਲਾਣਾ ਵੀ ਆਵੇ। ਇਹ ਸਵੇਰੇ ਪਤਾ ਨਹੀਂ ਜਾਣਾ ਕਿ ਨਹੀਂ ਜਾਣਾ ਇਹਨਾਂ ਨੇ। ਜੇ ਗਏ ਚੱਲੇ, ਇਹ ਵੀ ਗਏ ਗੁਜਰੇ ਤੇ ਨਿਕੰਮੇ ਤੇ ਘਟੀਆ ਨੇ।
ਹੂੰ
ਜਦ ਸਾਡਾ ਅਕਾਲ ਤਖਤ ਢੱਠਾ, ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਤੇ ਸਾਡੇ ਗੁਰੂ ਘਰਾਂ ਦੀਆਂ ਮਰਜ਼ਾਦਾ ਤੇ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਬਹੁਤ ਔਖੀਆਂ ਆ ਰੇਡੀਓ ਤੇ ਤੇ ਟੀਵੀ ਤੇ ਗੁਰਬਾਣੀਆਂ ਚਲਾਉਣ ਲਈ ਕੁਰਬਾਨੀਆਂ ਦੇਣੀਆਂ ਪਈਆਂ ਨੇ। ਰੇਲ ਦਾ ਨਾਂ ਰਖਾਉਣ ਲਈ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੇ ਪੂਰਾ ਜੰਗ ਕੀਤਾ ਤੇ ਦਰਬਾਰ ਸਾਹਿਬ ਦਾ ਨਾਂ ਲਿਖਾ ਰਖਾਇਆ ਗਿਆ ਰੇਲ ਗੱਡੀ ਤੇ। ਸਾਨੂੰ ਤਾਂ ਭਾਰਤ ਦਾ ਅੰਗ ਨਹੀਂ ਸਮਝਦੇ, ਸਾਨੂੰ ਤਾਂ ਵੱਖਰਾ ਸਮਝਦੇ ਪਏ ਨੇ। ਤੇ ਅਸੀਂ ਇਹਨਾਂ ਦੇ ਜਾ ਜਾ ਕੇ ਕਿਉਂ ਜਾ ਕੇ ਇਹਨਾਂ ਦੇ ਉੱਥੇ ਸ਼ਰੀਕ ਹੋਈਏ ਵੀ?
ਹੂੰ ਖਾਲਸਾ ਜੀ, ਬੀਜੇਪੀ ਦਾ ਕਰਤਾ ਧਰਤਾ ਜੋ ਹੈਗਾ ਐਲ ਕੇ ਅਡਵਾਨੀ, ਉਹਨੇ ਇਹ ਗੱਲ ਕਹੀ ਹੈ ਵੀ ਇੰਦਰਾ ਗਾਂਧੀ ਜਿਹੜਾ ਦਰਬਾਰ ਸਾਹਿਬ ਦੇ ਉੱਪਰ ਅਟੈਕ ਕਰਨ ਵਾਸਤੇ ਤਿਆਰ ਨਹੀਂ ਸੀਗਾ, ਲੇਕਿਨ ਸਾਡੀ ਹੱਲਾਸ਼ੇਰੀ ਦੇ ਮੁਤਾਬਕ ਉਸਨੇ ਅਟੈਕ ਕੀਤਾ ਹੈ। ਫਿਰ ਉਹੀ ਪਾਰਟੀ ਦੀ ਅਸੀਂ ਜਾ ਕੇ ਉੱਥੇ ਖੁਸ਼ੀਆਂ ਮਨਾਉਂਦੇ ਹਾਂ।
ਬਿਲਕੁਲ ਕਰਾਇਆ ਹੀ ਇਹਨਾਂ ਨੇ। ਇਹ ਅਡਵਾਨੀ ਰਾਣੇ ਸਾਰੇ ਜਿਹੜੇ ਉਹ ਅਟਲ ਬਿਹਾਰੀ ਵਾਜਪਾਈ ਦੇ ਸਾਰੇ ਜਿੰਨੇ ਸੀ, ਇਹ ਜਿਹੜੇ ਆਰਐਸਐਸ ਦੇ ਉਹ ਬਾਲ ਠਾਕਰੇ, ਇਹ ਸਾਰਿਆਂ ਨੇ ਕਰਾਇਆ। ਉਸੇ ਨਾਲ ਹੀ ਅੱਜ ਤੱਕ ਬਾਦਲਾਂ ਦੀ ਸਾਂਝ ਰਹੀ ਤੇ ਹੁਣ ਵੀ ਹੈਗੀ। ਤੇ ਉਹ ਪਾਰਟੀ ਜਿਹੜੀ ਇੱਕ ਆਪਣਾ ਧਰਮ ਫੈਲਾਉਣਾ ਚਾਹੁੰਦੀ ਹੈ, ਦੂਜੇ ਧਰਮਾਂ ਨੂੰ ਖਤਮ ਕਰਨਾ ਚਾਹੁੰਦੀ ਹੈ। ਤੇ ਭਾਵ ਹਿੰਦੂ ਧਰਮ ਦੀ ਕੋਈ ਕੁਰਬਾਨੀ ਹੈ ਨਹੀਂ। ਮੈਨੂੰ ਦੱਸ ਦਿਓ ਦੇਸ਼ ਲਈ ਕੀ ਕੁਰਬਾਨੀ?
ਹੂੰ
ਇੱਕ ਰੁਪਈਏ ਦੀ ਵੀ ਕੁਰਬਾਨੀ ਹੈ ਨਹੀਂ। Sikh ਜੇ ਫੌਜ ਦੇ ਵਿੱਚ Sikh ਹੈ ਉਹ ਮਰਦਾ, ਜੇ ਇੱਥੋਂ ਅੰਗਰੇਜ਼ ਦੀ ਗੱਲ ਕੱਢਣ ਦੀ ਆਈ, ਸਿੱਖਾਂ ਨੇ ਕੱਢਿਆ, ਪਰ ਉਸੇ ਸਿੱਖਾਂ ਨੂੰ ਖਤਮ ਕਰਨ ਵਾਸਤੇ ਇਹ ਸੈਂਟਰ ਸਰਕਾਰ ਅੱਤਵਾਦੀ ਵੱਖ-ਵੱਖ ਦੀ ਕਹਿ ਰਹੀ, ਇਹੋ ਇਹਨਾਂ ਨੂੰ ਫੜ ਰਹੀ।
ਹੂੰ ਹੂੰ
ਅੱਜ ਜੇ ਇੰਨਾ ਹੀ ਤੁਸੀਂ ਉਹ ਇਨਸਾਫ ਦੀ ਗੱਲ ਕਰ ਰਹੇ ਹੋ ਵੀ ਉੱਥੇ ਮੰਦਿਰ ਵਸਾ ਦਿੱਤਾ ਜੀ, ਉੱਥੇ ਜੀ ਉਹ ਔਰੰਗਜ਼ੇਬ ਨੇ ਢਾਹ ਦਿੱਤਾ, ਔਰੰਗਜ਼ੇਬ ਨੇ ਢਾਇਆ, ਗਲਤ ਕੀਤਾ, ਤੁਸੀਂ ਉੱਥੇ ਮੰਦਿਰ ਉਸਾਰਿਆ, ਪਰ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਇੰਦਰਾ ਗਾਂਧੀ ਨੇ ਢਾਇਆ, ਅਸੀਂ ਉਹ ਸਾਰਿਆ ਸਹੀ ਕੀਤਾ, ਸਾਨੂੰ ਫਾਂਸੀਆਂ ਲੱਗੀਆਂ। ਫਿਰ ਉਸ ਤੋਂ ਬਾਅਦ ਬੇਅੰਤੂ ਬੁੱਚੜ ਆਇਆ, ਇਹਨਾਂ ਦਾ ਹੀ ਉਹ ਇਕਾਨਵੇਂ ਬਾਨਵੇਂ ਦੇ ਵਿੱਚ ਸਿੱਖਾਂ ਦਾ ਕਤਲ ਕੀਤਾ ਤੇ ਉਹਨਾਂ ਨੂੰ ਸਿੱਖਾਂ ਨੇ ਮਾਰ ਦਿੱਤਾ। ਤੇ ਅੱਜ ਵੀ ਸਾਡਾ ਜਥੇਦਾਰ ਜਗਤਾਰ ਸਿੰਘ ਹਵਾਰਾ ਜੇਲ੍ਹ ਵਿੱਚ ਬੰਦ ਕੀਤੀ ਬੈਠੇ ਹੋ, ਸਜ਼ਾ ਜ਼ਿਆਦੀਆਂ ਭੁਗਤ ਚੁੱਕੇ, ਅਨੇਕਾਂ ਸਿੰਘ ਭੁਗਤਦੇ ਸਜ਼ਾ ਭੁਗਤ ਚੁੱਕੇ ਨੇ, ਬਾਹਰ ਨਹੀਂ ਛੱਡ ਰਹੇ। ਤੇ ਜੇ ਤੁਹਾਡੇ ਉੱਤੇ ਜ਼ੁਲਮ ਹੋਇਆ, ਤੁਹਾਡੇ ਕੋਲ ਅੱਜ ਰਾਜ ਆਇਆ, ਰਾਜ ਵੀ ਸਿੱਖਾਂ ਨੇ ਲੈ ਕੇ ਦਿੱਤਾ, ਤੁਸੀਂ ਤਾਂ ਰਾਜ ਲੈ ਨਹੀਂ ਸਕਦੇ ਸੀ ਕਿਸੇ ਹਾਲਾਤ 'ਚ ਵੀ। ਜੇ ਭਾਰਤ ਤੇ ਪਾਕਿਸਤਾਨ ਦੀ ਵੰਡ ਨਾ ਵੰਡ ਹੋਈ ਤੇ ਜਦੋਂ ਮਾਸਟਰ ਤਾਰਾ ਸਿੰਘ ਵਰਗੇ ਆ ਬਾਦਲ ਵਰਗੇ ਟੁੱਕਰ ਬੋਝ ਨਾ ਇਹਨਾਂ ਨਾਲ ਸਮਝੌਤਾ ਕਰਦੇ, ਇਹਦੇ ਖਾਲਿਸਤਾਨ ਦੀ ਉਦੋਂ ਹੀ ਮੰਗ ਸੀ, ਖਾਲਿਸਤਾਨ ਵੱਖਰਾ ਵਿਦੇਸ਼ ਬਣਦਾ ਸੀ। ਤੇ ਫਿਰ ਇੱਥੋਂ ਤੱਕ ਮੈਂ ਹੁਣ ਗੱਲ ਫਿਰ ਲੰਮੀ ਹੋ ਜਾਂਦੀ ਏ।
ਹੂੰ ਹੂੰ
ਗੁਰੂ ਪਿਆਰੋ, ਜਦ ਭਾਰਤ ਤੇ ਪਾਕਿਸਤਾਨ ਦੇਸ਼ ਬਣ ਗਿਆ, ਐਡੇ ਕਿਰਤ ਘਾਣੇ ਬਾਹਮਣ ਲੋਕ, ਇਹਨਾਂ ਨੇ ਪੰਜਾਬੀ ਸੂਬੇ ਦਾ ਐਲਾਨ ਹੀ ਨਹੀਂ ਕੀਤਾ।
ਹੂੰ ਹੂੰ
ਬੜਾ ਔਖਾ ਲਿਆ। ਉੱਨੀ ਸੌ ਪਚਵੰਜਾ ਦੇ ਵਿੱਚ ਦਰਬਾਰ ਸਾਹਿਬ ਇਕੱਠੇ ਗੋਲੀਆਂ ਚੱਲੀਆਂ, ਸ਼ਹੀਦੀਆਂ ਦਿੱਤੀਆਂ, ਸਾਨੂੰ ਤਾਂ ਅੱਜ ਤੱਕ ਰੰਗ ਹੀ ਨਹੀਂ ਸਮਝਿਆ ਹੈਗਾ।
ਹੂੰ ਹੂੰ ਹੂੰ
ਜੇ ਸਮਝਿਆ ਹੁੰਦਾ ਤੇ ਪਿਆਰੋ ਫਿਰ ਇੱਥੋਂ ਤੱਕ ਕਹਾਣੀਆਂ ਨਾ ਆਉਂਦੇ। ਹਾਂ ਠੀਕ ਏ, ਜਿਹੜਾ ਤੁਸੀਂ ਆਪਦਾ ਕੀਤਾ, ਪਰ ਸਾਡਾ ਵੀ ਇਨਸਾਫ ਦਿਓ ਨਾ, ਸਾਡਾ ਵੀ ਅਕਾਲ ਤਖਤ ਸਾਹਿਬ ਢੱਠਾ ਸੀ ਤੇ ਕਿਹੜੀ ਸਰਕਾਰ ਨੇ ਕੀ ਸਿੱਖਾਂ ਨੂੰ ਦਿੱਤਾ ਹੈ?
ਹੂੰ
ਹਾਲਾਂ ਅੱਜ ਵੀ ਸਾਡੀ ਗੁਰੂ ਰਾਮਦਾਸ ਦੀ ਗੋਲਕ ਲੁੱਟ ਕੇ ਸੈਂਟਰ ਜਾ ਰਹੀ ਏ, ਉਹ ਬਾਦਲ ਕੇ ਪਰਿਵਾਰ ਕੇ ਦੇ ਰਹੇ ਨੇ ਜਿਹੜੇ ਮਿਲੀ ਭੁਗਤ ਨਾਲ। ਜਿਹੜਾ ਅੱਜ ਪੰਦਰਾਂ ਸਾਲ ਦੇ ਨੇੜੇ ਹੋ ਗਿਆ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਨਹੀਂ ਹੋ ਰਿਹਾ, ਉਹ ਇਸ ਕਰਕੇ ਨਹੀਂ ਹੋ ਰਿਹਾ ਕਿ ਬਾਦਲਾਂ ਦੇ ਕੋਲੋਂ ਸੈਂਟਰ ਸਰਕਾਰ ਮੋਦੀ ਨੂੰ ਗੁਰੂ ਘਰ ਦੀ ਗੋਲਕ ਲੁੱਟ ਕੇ ਖਵਾਈ ਜਾ ਰਹੀ।
ਹੂੰ ਹੂੰ ਖਾਲਸਾ ਜੀ, ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਵੀ ਹਾਂ, ਗੁਰੂ ਗੋਬਿੰਦ ਸਿੰਘ ਨੇ ਇਹ ਗੱਲ ਕਹੀ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਹਾਂ,
Sikh ਜਿਹੜਾ ਸ਼ਬਦ ਗੁਰੂ ਦੇ ਨਾਲ ਜੁੜਿਆ, ਨਾ ਕਿ ਮੰਦਿਰ ਦੇ ਵਿੱਚ ਮੂਰਤੀਆਂ ਦੇ ਨਾਲ। ਸਿਰਫ ਆਪਾਂ ਨੂੰ ਪਤਾ ਹੈ ਕਿ ਮੰਦਿਰ ਦੇ ਵਿੱਚ ਤਾਂ ਮੂਰਤੀ ਪੂਜਾ ਹੁੰਦੀ ਹੈ, ਪੱਥਰ ਦੀ ਪੂਜਾ ਕੀਤੀ ਜਾਂਦੀ ਹੈ, ਤੇ ਫਿਰ Sikh ਜਿਹੜਾ ਉਸ ਪਾਸੇ ਵੱਲ ਨੂੰ ਕਿਉਂ ਜਾ ਰਿਹਾ ਹੈ?
ਮਹਾਰਾਜ ਨੇ ਮੂਰਤੀ ਪੂਜਾ ਦਾ ਬਿਲਕੁਲ ਖੰਡਨ ਕੀਤਾ। ਉਹਨੇ ਕਦੇ ਵੀ ਗੁਰੂ ਕੇ Sikh ਨੇ ਮੂਰਤੀ ਪੂਜਾ ਨਹੀਂ ਕਰਨੀ।
ਜੀ ਜੀ। ਹੂੰ
ਸ਼ਬਦ ਦਾ ਮਹਾਰਾਜ ਨੇ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੁੱਛਿਆ, ਸਿੱਧਾ ਨੇ ਤੁਹਾਡਾ ਗੁਰੂ ਗੁਰੂ ਮਹਾਰਾਜ ਨੇ ਉਦੋਂ ਹੀ ਕਹਿ ਦਿੱਤਾ ਸ਼ਬਦ ਗੁਰੂ ਸੁਰਤ ਧੁਨ ਚੇਲਾ।
ਹੂੰ
ਮਹਾਰਾਜ ਨੇ ਸ਼ਬਦ ਸਾਡਾ ਗੁਰੂ ਤੇ ਸੁਰਤ ਜਿਹੜੀ ਅੰਦਰ ਦੀ ਤੇ ਭਾਵ ਤੇ ਉਹ ਹੁੰਦੀ ਚੇਲੀ, ਮਹਾਰਾਜ ਨੇ ਉਦੋਂ ਹੀ ਕਹਿ ਦਿੱਤਾ।
ਹੂੰ ਹੂੰ
ਤੇ ਜਿਹੜੀਆਂ ਮੂਰਤੀਆਂ ਉੱਥੇ ਬਣਾ ਲਈਆਂ, ਹੁਣ ਮੈਂ ਸੁਣਿਆ ਖਰੇ ਕਿੰਨੇ ਕਰੋੜ ਦੀ ਬਣਾਈ, ਮੈਂ ਵੇਖ ਰਿਹਾ ਸਾਂ ਇਹ ਮੋਬਾਈਲ ਤੇ, ਉਹ ਮੂਰਤੀ ਨੂੰ ਲਾਉਣਾ ਜੀ, ਉਹ ਜਿਹੜੇ ਤਰਾਸਤ ਨੇ ਉੱਤੇ ਪੈਰ ਰੱਖ ਕੇ ਉਹਨੂੰ ਘੜਿਆ, ਉਹਦੇ ਇੱਕ ਸ਼ਕਲ ਬਣਾ ਦਿੱਤੀ। ਉਹਦੇ ਵਿੱਚ ਜਿਹੜੀ ਮੂਰਤੀ ਪੱਥਰ ਦੀ ਤਾਂ ਇੰਨਾ ਰੁਪਈਆ ਲਾ ਕੇ ਉੱਥੇ ਖੜੀ ਕਰ ਰਹੇ ਆ, ਤੇ ਜਿਹੜੀਆਂ ਰੱਬ ਨੇ ਮੂਰਤੀਆਂ ਬਣਾਈਆਂ ਨੇ ਉਹਨਾਂ ਨੂੰ ਇਹ ਜੇਲ੍ਹਾਂ ਵਿੱਚ ਡੱਕ ਰਹੇ ਨੇ, ਉਹਨਾਂ ਨੂੰ ਮਾਰ ਰਹੇ ਨੇ।
ਹੂੰ
ਭਾਰਤ ਦੇ ਵਿੱਚ ਪਿਆਰੋ ਮਠਿਆਈਆਂ ਵਿੱਚ ਜ਼ਹਿਰ ਘੋਲਿਆ ਜਾ ਰਿਹਾ ਤੇ ਪਿਆਰੋ ਮਿਲਾਵਟਾਂ ਦੇ ਨਾਲ ਤੇ ਐਕਸੀਡੈਂਟਾਂ ਦੇ ਰਾਹੀਂ ਹੋਰ ਤਰ੍ਹਾਂ ਦੇ ਕਿਵੇਂ ਕਿਵੇਂ ਉਹਨਾਂ ਦਾ ਕਤਲ ਕੀਤਾ ਜਾ ਰਿਹਾ ਤੇ ਬਣਾਉਟੀ ਮੂਰਤੀਆਂ ਨੂੰ ਰੁਪਈਆਂ ਦੇ ਨਾਲ ਮੰਦਰਾਂ ਦੇ ਵਿੱਚ ਸਜਾਇਆ ਜਾ ਰਿਹਾ।
ਖਾਲਸਾ ਜੀ, ਜਿਸ ਤਰ੍ਹਾਂ ਸਿੱਖਾਂ ਦੇ ਪੰਜ ਤਖਤ ਸਾਹਿਬਾਨ ਹੈਗੇ ਨੇ, ਸਿੰਘ ਸਾਹਿਬ ਜਿੰਨੇ ਹੈਗੇ ਨੇ ਪੰਜ ਤਖਤ ਤਖਤਾਂ ਦੇ, ਉਹਨਾਂ ਨੂੰ ਸੱਦਾ ਪੱਤਰ Ayodhya ਤੋਂ ਦਿੱਤਾ ਗਿਆ ਮੋਦੀ ਸਰਕਾਰ ਦੇ ਵੱਲੋਂ ਕਿ ਉਹ ਵੀ ਆ ਕੇ ਹਾਜ਼ਰੀ ਭਰਨ। ਕਿਵੇਂ ਵੇਖਦੇ ਹੋ ਸਾਰੇ ਸਿਸਟਮ ਨੂੰ?
ਹਾਜ਼ਰੀ ਕਾਹਦੀ ਭਰਨੀ? ਆਪਾਂ ਅੱਗੇ ਗੱਲਾਂ ਕਰ ਚੁੱਕੇ ਹਾਂ, ਸਾਡੇ ਦਾ ਤਾਂ ਕਤਲ ਕੀਤਾ, ਹਾਜ਼ਰੀ ਕਾਹਤੋਂ ਭਰਨੀ? ਇਹ ਤਾਂ ਡਰੇ ਹੋਏ ਨ- ਕੋਈ ਗੱਲ ਹੀ ਨਹੀਂ ਕਰ ਰਹੇ। ਇਹਨਾਂ ਤੋਂ ਉਦੋਂ ਹੀ ਜਿੱਦਣ ਗੱਲ ਕੀਤੀ ਸੀ, ਉਦੋਂ ਹੀ ਮੀਡੀਆ ਅੱਗੇ ਕਹਿੰਦੇ ਕਹਿੰਦੇ ਅਸੀਂ ਕਿਵੇਂ ਆਈਏ ਤੁਹਾਡੇ ਉੱਥੇ, ਸਾਨੂੰ ਤਾਂ ਸਾਡੇ ਨਾਲ ਤੁਸੀਂ ਘੱਟ ਕੀਤੀ, ਸਾਡੀਆਂ ਧੀਆਂ ਬੱਚੀਆਂ ਪੰਜਾਬ 'ਚ ਕੋਹ ਕੋਹ ਕੇ ਜਵਾਨੀ ਮਾਰਤੀ ਤੇ ਅਸੀਂ ਤੁਹਾਡੇ ਕਿਵੇਂ ਆਈਏ?
ਹੂੰ ਹੂੰ
ਜੇ ਤਾਂ ਤੁਸੀਂ ਸਾਡੇ ਨਾਲ ਸਾਂਝ ਰੱਖਣੀ, ਸਾਨੂੰ ਇਨਸਾਫ ਦਿਓ, ਬੰਦੀ ਸਿੰਘ ਰਿਹਾ ਕਰੋ, ਫਿਰ ਅਸੀਂ ਆਵਾਂਗੇ।
ਹੂੰ ਹੂੰ
ਅੱਜ ਇੱਥੇ ਬੰਦੀ ਗੱਲ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਚੁੱਕਦੇ, ਅੱਜ ਮੋਦੀ ਕਰ ਰਿਹਾ ਨਾ ਸਾਰਾ ਕੁਝ, ਉਹਨੂੰ ਕਹਿੰਦੇ ਅਸੀਂ ਆਵਾਂਗੇ, ਅੱਜ ਹੀ ਰਿਹਾਈ ਕਰੋ, ਅਸੀਂ ਕੱਲ ਨੂੰ ਤੁਹਾਡੇ ਕੋਲ ਆਉਣੇ ਆ, ਸਾਂਝ ਤੁਹਾਡੇ ਨਾਲ ਤਾਂ ਰੱਖਣੇ ਆ।
ਬਿਲਕੁਲ।
ਜਾਣਾ ਤਾਂ ਚਲੋ Sikh ਨੇ ਮੂਰਤੀ ਪੂਜਾ ਤੇ ਨਹੀਂ, ਪਰ ਅੱਗੋਂ ਇਹ ਸਵਾਲ ਤਾਂ ਜਵਾਬ ਤਾਂ ਦੇ ਸਕਦੇ ਸੀ ਨਾ ਉਹਨੂੰ ਉਹਨੂੰ ਇਹ ਤਾਂ ਅੱਗੋਂ ਉਹਨਾਂ ਦਾ ਪੱਤਰ ਰੱਖ ਕੇ ਡਰੀ ਜਾਂਦੇ ਨੇ, ਹੁਣ ਕਦੇ ਕੀ ਭਾਰ ਡਿੱਗੇਗਾ, ਤੇ ਜਿਹੜਾ ਡਰਨ ਵਾਲਾ ਕਦੇ ਵੀ Sikh ਨਹੀਂ ਹੋ ਜਾਂਦਾ, ਤੇ ਸਿੰਘ ਸਾਹਿਬ ਹੋਣਾ ਦਾ ਬੜੀ ਦੂਰ ਦੀ ਗੱਲ ਹੈ।
ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਜੇ ਭਾਈਚਾਰਕ ਸਾਂਝ ਰੱਖਣੀ ਹੈ ਤਾਂ ਫਿਰ ਸਾਡੇ ਬੰਦੀ ਸਿੰਘ ਅੰਦਰ ਕਿਉਂ ਹੈਗੇ ਨੇ?
ਹਾਂ, ਉਹਨਾਂ ਨੂੰ ਬਾਹਰ ਕੱਢੋ।
ਹੂੰ
ਉਹਨਾਂ ਨੂੰ ਆਉਣਾ ਚਾਹੀਦਾ ਸੀ, ਅੱਜ ਗੱਲ ਰੱਖਦੇ, ਅੱਜ ਭਾਗ ਦੇ ਮੁੱਦੇ ਵਿੱਚ ਰੱਖਣੀ ਚਾਹੀਦੀ ਸੀ।
ਹੂੰ
ਇਹਦਾ ਹੁਣ ਇੱਕ ਹੋਰ ਹੈਗਾ ਆਪਣਾ ਟਕਸਾਲ ਦੇ ਬੈਠਾ ਕਬਜ਼ਾ ਕਰਕੇ, ਸ਼ਾਇਦ ਉਹ ਤਾਂ ਜਾਵੇ, ਉਹ ਤਾਂ ਅੱਗੇ ਵੀ ਉਹ ਤਾਂ ਅੱਗੇ ਹੀ ਉਹ ਕਰਦਾ, ਉਹ ਆਰਤੀਆਂ ਤੇ ਹੋਣ ਹੋਣ ਨੂੰ ਜੇ ਕਰਦਾ, ਉਹ ਤਾਂ ਜਾਏਗਾ ਸ਼ਾਇਦ, ਉਹ ਤਾਂ ਉਹਨਾਂ ਦੇ ਵਿੱਚੋਂ ਹੀ ਆਇਆ ਹੋਇਆ।
ਹੂੰ
ਤੇ ਅੱਜ ਉਹੀ ਸਵਾਲ ਕਰ ਲੈਂਦਾ ਭਾਈ ਵੀ ਉਹਨਾਂ ਨੂੰ ਛੱਡੋ, ਉਹ ਉਹਨਾਂ ਦੀ ਛੱਡੋ, ਇਹ ਆਪਦਾ ਜਿਹੜਾ ਅੰਮ੍ਰਿਤਪਾਲ ਆਇਆ ਸੀ ਉਹਦੀ ਗੱਲ ਕਰ ਲੈਂਦਾ, ਧੁੰਮਾ ਕੇ ਨੇ ਸਰੋਪਾ ਪਾਇਆ ਸੀ, ਅੱਜ ਕਰਦਾ ਮੁੱਦੇ ਤੇ। ਉਹ ਪਿਆਰੋ, ਇਹ ਜਿੰਨੇ ਬੰਦੇ ਸਾਡੇ ਗੁਰੂ ਘਰਾਂ 'ਚ ਬੈਠ ਕੇ ਬੜਾ ਔਖਾ ਹੋ ਗਿਆ, ਸਾਰੇ ਏਜੰਸੀਆਂ ਦੇ ਬੰਦੇ, ਆਰ ਐਸ ਦੇ ਬੰਦੇ ਨੇ ਜਿਹੜੇ ਕੋਈ ਮੇਰੇ ਵਰਗੇ। ਹੁਣ ਇੱਥੇ ਗੱਲ ਹੁਣ ਗੱਲਾਂ ਆ ਜਾਣੀਆਂ ਨੇ, ਕਮੈਂਟ ਆ ਜਾਣਾ, ਮੈਂ ਤੁਹਾਡੇ ਨਾਲ ਗੱਲ ਕਰਦਾ ਵੀਰੋ, ਜਿੰਨੇ ਹਿੰਦੂ ਤਬਕੇ ਦੇ ਬੰਦੇ, ਅਸੀਂ ਅਸੀਂ ਨਹੀਂ ਕਹਿੰਦੇ ਚਲੋ ਸਤਿਕਾਰ ਹੈ, ਪਰ ਜਿੰਨੇ ਹਿੰਦੂ ਤਬਕੇ ਦੇ ਬੰਦੇ ਕਦੇ ਵੀ ਸਾਡੇ ਕਿਤੇ ਵੀ ਸਾਨੂੰ ਕਿਤੇ ਪਿਆਰੋ ਮੁਸੀਬਤ ਪਈ ਏ, ਇੱਕ ਵੀ ਹਿੰਦੂ ਨੇ ਉੱਥੇ ਕਿਤੇ ਲੰਗਰ ਲਾਇਆ ਹੋਵੇ ਤਾਂ ਮੈਨੂੰ ਦੱਸੋ।
ਜੀ ਜੀ, ਹੂੰ
ਕਿਸੇ ਮੰਦਿਰ ਵਾਲੇ ਨੇ ਲਾਇਆ ਹੋਵੇ ਤਾਂ ਕਿ ਅਸੀਂ ਠੇਕਾ ਚੱਕ ਲਿਆ, ਸਾਡੇ ਬਾਪੂ ਨੇ ਸੀਸ ਦਿੱਤਾ, ਅੱਜ ਤੋਂ ਬਾਅਦ ਇਹਨਾਂ ਲੰਗਰਾਂ ਲਈ। ਹਾਂ, ਹੁਣ ਮੈਂ ਤੁਹਾਨੂੰ ਨੰਬਰ ਦੇਣਾ, ਮੇਰਾ ਹੈਗਾ ਚੁਰਾਨਵੇਂ ਛੇ ਸੌ ਚੁਰੰਜਾ ਜ਼ੀਰੋ ਤਿਰਾਸੀ ਜ਼ੀਰੋ ਦੋ। ਇਹ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਵੀ ਜਿਹੜੇ ਹਿੰਦੂ ਧਰਮ ਨਾਲ ਸੰਬੰਧ ਰੱਖਣ ਵਾਲੇ ਕਹਿੰਦੇ ਵੀ ਅਸੀਂ Sikh ਧਰਮ ਨਾਲ ਸੰਬੰਧ ਰੱਖਣੇ ਆ, ਮੈਂ ਇਸ ਬਾਰਡਰ ਪੱਟੀ ਦੇ ਪ੍ਰਚਾਰ ਕਰਨਾ, ਆਓ ਮੇਰੇ ਨਾਲ ਖੜੋ, ਮਾਇਆ ਦੀ ਵੀ ਲੋੜ ਹੈਗੀ ਤੇ ਤੁਹਾਡੇ ਸੰਯੋਗ ਦੀ ਲੋੜ ਹੈਗੀ, ਆਓ ਆਪਾਂ ਕਰੀਏ ਪ੍ਰਚਾਰ ਇੱਥੇ।
ਹੂੰ
ਕੋਈ ਖੜੇਗਾ? ਅਸੀਂ ਇੱਕੋ ਪ੍ਰਚਾਰ ਕਰਦੇ ਹਾਂ, ਨਸ਼ਾ ਛੱਡੋ, ਤੰਬਾਕੂ ਛੱਡੋ, ਸਾਂਝ ਪਾਓ ਰੱਬ ਨਾਲ, ਅਕਾਲ ਪੁਰਖ ਨਾਲ, ਕਿਸੇ ਧਰਮ ਦਾ ਵਿਰੋਧ ਨਹੀਂ। ਇੱਕ ਵੀ ਬੰਦੇ ਨੇ ਨਹੀਂ ਇਹ ਗੱਲ ਕਰਨੀ, ਇੱਕ ਵੀ ਖੜ ਜੇ ਤਾਂ ਜਾ ਕੇ ਮੈਂ ਚਲਾਨ ਨਾਲ ਕਹਿ ਰਿਹਾ, ਕੋਈ ਮੋਦੀ ਦਾ ਭਗਤੀ ਫੋਨ ਕਰ ਲਵੇ, ਨੰਬਰ ਮੈਂ ਦੇ ਦਿੱਤਾ, ਆਓ ਮੈਂ ਤੁਹਾਨੂੰ ਦੱਸਦਾ ਆ।
ਹੂੰ ਹੂੰ
ਇਹ ਧਰਮ ਦੀ ਜਿਹੜੀ ਵਿਰੋਧਤਾ ਹੈ, ਇਹ ਇਹ ਲੋਕ ਕਰ ਰਹੇ ਨੇ, Sikh ਨਹੀਂ ਕਰਦਾ। Sikh ਤਾਂ ਬੜਾ ਇੱਕ ਸੱਚਾ ਸੁੱਚਾ Sikh ਹੈ, ਅਕਾਲ ਪੁਰਖ ਵਾਹਿਗੁਰੂ ਦਾ ਸਾਜਿਆ ਹੋਇਆ Sikh ਹੈ, ਉਹਦੇ ਤੇ ਕਿਰਪਾ ਅਕਾਲ ਪੁਰਖ ਵਾਹਿਗੁਰੂ ਦੀ ਹੈ। ਅੱਜ ਤੁਸੀਂ ਇਹ ਗੱਲ ਕਰ ਲਓ, ਇਹਨਾਂ ਦੇ ਇੱਕ ਮੁਸੀਬਤ ਆਈ, ਹੁਣ ਇੱਥੇ ਗੱਲ ਆ ਗਈ, ਚਲੋ ਇਹ ਕਹਿੰਦੇ ਨੇ ਵੀ ਬਾਬਰ ਮਸਜਿਦ ਬਣਾਈ ਸੀ ਬਾਬਰ ਨੇ ਸਾਡਾ ਮੰਦਿਰ ਢਾਹ ਕੇ, ਢਾਹ ਕੇ ਬਣਾਤੀ ਉਹਨੇ।
ਅੱਛਾ।
ਤੁਹਾਡੇ ਕੋਲੋਂ ਕਿਸੇ ਦੇ ਕੋਲੋਂ ਇੰਨੀ ਜੁਰਤ ਨਹੀਂ ਪਈ ਵੀ ਆਪਦਾ ਮੰਦਿਰ ਹੀ ਬਚਾ ਲਿੱਤਾ ਜਾਵੇ। ਉਹ ਸਾਡੇ ਅਕਾਲ ਤਖਤ ਸਾਹਿਬ ਤੇ ਤੁਹਾਡੀ ਮਾਸੀ ਚੜ੍ਹ ਕੇ ਆਈ, ਸਿੰਘਾਂ ਨੇ ਠੋਕੀ ਜਾ ਕੇ ਮਾਰੀ, ਸੁੱਖੇ ਜਿੰਦੇ ਹਰਾਂ ਨੇ ਪੂਨੇ ਜਾ ਕੇ ਵੈਦੀਆਂ ਨੂੰ ਮਾਰਿਆ, ਉਹਨਾਂ ਨੂੰ ਫਾਂਸੀਆਂ ਹੋਈਆਂ।
ਹੂੰ ਹੂੰ ਜੀ ਜੀ
ਫਾਂਸੀਆਂ ਹੋਈਆਂ ਤੇ ਫਿਰ ਇਸੇ ਤੁਹਾਡੇ ਇਤਿਹਾਸ ਨਾਲ ਜੇ ਤੁਹਾਡਾ ਮੰਦਿਰ ਢਾਇਆ ਤੇ ਤੁਸੀਂ ਅੱਜ ਮੰਦਿਰ ਉਸਾਰਿਆ, ਸਾਡੇ ਸੂਰਮਿਆਂ ਨੇ ਉਹਨਾਂ ਤੋਂ ਬਦਲਾ ਲਿਆ, ਫਿਰ ਉਹਨਾਂ ਨੂੰ ਤੁਹਾਡੇ ਭਾਰਤ ਨੇ ਫਾਂਸੀ ਤੇ ਕਿਉਂ ਲਾਇਆ?
ਹੂੰ
ਕਾਹਤੋਂ ਲਾਇਆ? ਇਹ ਦੱਸੇ, ਮੈਂ ਹਿੰਦੂ ਧਰਮ ਦਾ ਕੋਈ ਬੰਦਾ ਦੱਸੇ। ਫਿਰ ਸਾਡੇ ਨਾਲ ਵੀ ਇਹ ਧੱਕਾ ਆਇਆ, ਅਨੇਕਾਂ ਗੁਰੂ ਘਰ ਸਾਡੇ ਢਾਏ ਗਏ, ਤੇ ਕਿਉਂ ਢਾਏ ਗਏ, ਤੇ ਕਿਉਂ ਉਹਨਾਂ ਨੂੰ ਫਾਂਸੀ ਦਿੱਤੀ ਗਈ, ਤੇ ਕਿਉਂ ਤਮਾਕੂ ਵਾਲੇ ਮੰਦਰ ਸਾਡੇ ਦਰਬਾਰ ਸਾਹਿਬ ਦੇ ਵਿੱਚ ਵਾੜੇ?
ਜੀ ਹੂੰ ਹੂੰ ਹੂੰ
ਇਹ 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 ਦੱਸਣ ਦਾ ਉਹ ਵੀ ਭਗਤ ਦੱਸਣ ਜਿਹੜੇ ਬੈਠੇ ਨੇ। ਇੱਕ ਗੱਲ ਹੋਰ ਮੈਂ ਉਹਨਾਂ ਨੂੰ ਕਹਿਣਾ ਯਾਰ, ਆ ਬਹੁਤੇ ਜਿਹੜੇ ਸਾਡੇ ਪ੍ਰਚਾਰਕ ਨੇ, ਹੁਣ ਕੋਈ ਲੰਡੂ ਪ੍ਰਚਾਰਕ ਬੋਲਿਆ?
ਹੂੰ
ਲੰਡੂ ਪ੍ਰਚਾਰਕ ਮੈਂ ਕਹਿਣਾ ਤੁਹਾਨੂੰ ਲੰਡੂ, ਉਹ ਲੰਡੂ ਜਿਹੜੇ ਪੰਥ ਦਾ ਖਾ ਖਾ ਕੇ ਪੈਸਾ ਪਾਟੇ ਪੈ ਜੇ ਤੇ ਪਿਆਰੋ ਬਾਹਰ ਜਾ ਕੇ ਸੈਟਲ ਹੋਏ ਬੈਠੇ ਜੇ, ਕਿਸੇ ਦਾ ਵੀ ਕੋਈ ਇਸ ਚੀਜ਼ ਤੇ ਮੁੱਦੇ ਤੇ ਬਿਆਨ ਆਇਆ?
ਹੂੰ
ਮੈਂ ਤਾਂ ਪੱਠੇ ਵੱਢਣ ਵਾਲਾ ਹਾਂ, ਘਰ ਦੇ ਵਿੱਚੋਂ ਤੁਰਨ ਵਾਲਾ, ਤੇ ਇਹੋ ਵੱਡੇ ਹੀ ਪ੍ਰਚਾਰਕ ਮੇਰੇ ਨਾਲ ਵੀ ਨਹੀਂ ਖੜਨ ਨੂੰ ਤਿਆਰ ਹੈਗੇ।
ਹੂੰ
ਆ ਬੰਤੇ ਵਰਗੇ, ਆ ਹੋਰ ਜਿਹੜੇ ਜੀਵੇ ਜੂਵੇ ਹਰੀ, ਆ ਜਿਹੜਾ ਪਿੰਦਰਪਾਲ ਲੈ ਲਾ, ਹੋਰ ਲੈ ਲਓ, ਉਹ ਕਿੱਥੇ ਮਰ ਗਏ ਯਾਰ ਤੁਸੀਂ?
ਜੀ ਜੀ ਹੂੰ ਹੂੰ
ਤੇ ਸਾਡੇ ਲੋਕ ਉਹਨਾਂ ਨੂੰ ਸੱਦ ਸੱਦ ਕੇ, ਹਾਂਜੀ ਕਿੰਨੇ ਬਾਬਾ ਜੀ ਪੈਸੇ ਲਓਗੇ? ਹਾਂਜੀ ਪੰਜਾਹ ਹਜ਼ਾਰ ਲਾਂਗੇ। ਹਾਂਜੀ ਥੋੜੇ ਜਿਹੇ ਘੱਟ ਕਰ ਲਓ, ਚਾਲੀ ਹਜ਼ਾਰ ਉਹਦੇ ਬੋਝੇ 'ਚ ਪਾਉਂਦੇ ਆ। ਤੇ ਮੇਰੇ ਵਰਗੇ ਨੂੰ ਚਾਲੀ ਰੁਪਈਏ ਦੋ ਤਾਂ ਮੈਂ ਤਾਂ ਵੀ ਪ੍ਰਚਾਰ ਉਹਨਾਂ ਨਾਲੋਂ ਜ਼ਿਆਦਾ ਕਰ ਜਾਵਾਂਗਾ ਤੁਹਾਡੇ ਕੋਲ।
ਹੂੰ ਹੂੰ
ਤੇ ਪਰ ਇੱਧਰ ਨਹੀਂ ਨਾ ਦਿਸਣਾ, ਉਹ ਦਿਸਣਾ ਜਿਹੜਾ ਸਰਕਾਰ ਨੇ ਪਾਲ ਕੇ ਛੱਡਿਆ ਹੋਇਆ ਡੱਡੂ, ਉਹ ਡੱਡੂ ਕੋਲ ਹੀ ਜਾਂਦੇ।
ਬਿਲਕੁਲ ਜੀ, ਇੱਕ ਬਹੁਤ ਵੱਡਾ ਸਵਾਲ ਹੈ, ਇੱਕ ਲਾਸਟ ਵੀ ਹੈਗਾ। ਜਿਹੜੇ ਸਾਡੇ ਪ੍ਰਚਾਰਕ ਹੈਗੇ ਨੇ, ਜਿਵੇਂ ਤੁਸੀਂ ਪ੍ਰਚਾਰਕਾਂ ਦੀ ਗੱਲ ਕੀਤੀ ਹੈਗੀ ਹੈ, ਜਿਵੇਂ ਅਕਾਲ ਤਖਤ ਸਾਹਿਬ ਦਾ ਸਿੰਘ ਸਾਹਿਬ ਹੈਗੇ ਨੇ ਜਾਂ ਹੋਰ ਵੱਡੇ ਵੱਡੇ ਪ੍ਰਚਾਰਕ ਹੈਗੇ ਨੇ, ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨ ਹੈਗੇ ਨੇ, ਜਦੋਂ ਮੋਦੀ ਇਹਨਾਂ ਨੂੰ ਬੁਲਾਉਂਦਾ ਹੈ Ayodhya ਦੇ ਵਿੱਚ ਰਾਮ ਮੰਦਿਰ ਦੇ ਉਦਘਾਟਨ ਦੇ ਵਾਸਤੇ, ਵੇਖੋ ਕਿੰਨੀ ਵੱਡੀ ਗੱਲ ਹੈ, Sikh ਨੇ ਮੂਰਤੀ ਪੂਜਾ ਨਹੀਂ ਕਰਨੀ, ਬਲਕਿ ਫਿਰ ਵੀ ਜਾਂਦੇ ਨੇ ਸਾਡੇ ਨਿਹੰਗ ਸਿੰਘ ਲੰਬੇ ਲੰਬੇ ਚੋਲੇ ਪਾ ਕੇ ਉੱਥੇ।
ਹਾਂ ਹਾਂ
ਕੀ ਕਾਰਨ ਹੈ? ਜਿਵੇਂ ਹੁਣ ਤੁਸੀਂ ਬੰਦੀ ਸਿੰਘਾਂ ਦੀ ਗੱਲ ਕੀਤੀ ਹੈਗੀ ਸੀ, ਬੰਦੀ ਸਿੰਘ ਜਿਹੜੇ ਬੱਤੀ ਬੱਤੀ ਸਾਲ ਤੋਂ ਅਠਾਈ ਅਠਾਈ ਸਾਲ ਤੋਂ ਅੰਦਰ ਹੈਗੇ ਨੇ। ਹੁਣ ਗੱਲ ਕਰੀਏ ਸਿਰਸੇ ਵਾਲੇ ਦੀ, ਸਿਰਸੇ ਵਾਲਾ ਮਹੀਨੇ ਬਾਅਦ ਪੈਰੋਲ ਤੇ ਬਾਹਰ ਆ ਜਾਂਦਾ, ਪੰਜਾਹ ਦਿਨ ਦੀ ਪੈਰੋਲ ਤੇ ਹੁਣ ਫਿਰ ਆ ਗਿਆ ਦੁਬਾਰਾ। ਇਹ ਜਿਹੜੇ ਜਾਂਦੇ ਨੇ ਸਾਡੇ ਲੰਬੇ ਲੰਬੇ ਚੋਲਿਆਂ ਵਾਲੇ ਜਾਂ ਵੱਡੇ ਵੱਡੇ ਪ੍ਰਚਾਰਕ, ਕੀ ਇਹ ਮੋਦੀ ਨੂੰ ਪ੍ਰਸ਼ਨ ਨਹੀਂ ਕਰਦੇ? ਤੁਹਾਡਾ ਕੀ ਕਹਿਣਾ?
ਬਿਲਕੁਲ ਆ ਵਧੀਆ ਕੀਤੀ। ਉਹ ਇਹਨਾਂ ਦਾ ਪਿਓ ਫਿਰ ਆ ਗਿਆ ਤੇ ਉਹਨੇ ਉਹਨਾਂ ਸਿੱਖਾਂ ਦੇ ਨਾਲੋਂ ਘੱਟ ਭਾਵ ਨਹੀਂ ਵੱਧ ਕਤਲ ਕੀਤਾ।
ਹਾਂ ਹਾਂ
ਕਿੰਨਾ ਮੋਹਾਲੀ ਦੇ ਵਿੱਚ ਅੱਗ ਪਾਈ, ਕਿੰਨੀਆਂ ਧੀਆਂ ਭੈਣਾਂ ਦੀਆਂ ਬੇਅਦਬੀਆਂ ਕੱਟੀਆਂ।
ਜੀ ਜੀ
ਤੇ ਇਹ ਵਾਕਿਆ ਜਿਹੜੇ ਠੱਗ, ਇੱਕ ਉਹ ਹੈਗਾ ਸੀਚੇਵਾਲ, ਜਿਹਨੂੰ ਭਗਤ ਮਣੀ ਭਗਲੇ ਚੋਲੇ ਵਾਲੇ ਨੂੰ, ਨਿਕੰਮੇ ਨੂੰ ਲੋਕ ਸਭਾ ਦਾ ਮੈਂਬਰ ਬਣ ਗਿਆ।
ਹਾਂ ਹੂੰ ਜੀ ਜੀ ਹਾਂ
ਸਾਡੇ ਲੋਕ ਭੱਜ ਭੱਜ ਦੇ ਦੇ ਪੈਸੇ ਉਹਨੂੰ, ਪਾੜ ਲਿਆ ਉਹਨੂੰ। ਇੱਕ ਉਹ ਇੱਕ ਉਹ ਜਿਹੜਾ ਬੈਠਾ ਦਮਦਾ ਪਟਨਾ ਸਾਹਿਬ ਤੇ ਬਣਾ ਦਿੱਤਾ, ਮਸਕੀਨ ਦੀ ਆਵਾਜ਼ ਵਾਲਾ, ਆਖਰੇ ਕੀ ਨਾਮ ਦਾ ਸਿੰਘ ਸਾਹਿਬ ਉਹ, ਇੱਕ ਇਹ ਹਰਨਾਮ ਸੋ ਧੁੰਮਾ, ਇੱਕ ਨਾਨਕਸਰੀਏ, ਇਹ ਸਾਰੇ ਜਾ ਕੇ ਇਹਨੂੰ ਸਰੋਪਾ ਪਵਾ ਕੇ ਆਈ ਸੀ ਤੇ ਇਹਨੂੰ ਮੋਦੀ ਨੂੰ ਦੇ ਘਰ ਦੇ ਵਿੱਚ ਜਾ ਕੇ।
ਹੂੰ ਰਣਜੀਤ ਸਿੰਘ, ਇਹੀ ਚਿੱਟੇ ਚੋਲਿਆਂ ਵਾਲੇ।
ਹਾਂ, ਵੀਡੀਓ ਆ ਚਿੱਟੇ ਚੋਲੇ ਵਾਲਾ, ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ।
ਤੇ ਸਿੰਘ ਸਾਹਿਬ ਜੀ, ਚਿੱਟੇ ਚੋਲਿਆਂ ਵਾਲੇ ਮੰਗ ਨਹੀਂ ਰੱਖਦੇ ਵੀ ਸਾਡੇ ਜਿਹੜੇ ਬੰਦੀ ਸਿੰਘ ਬਾਹਰ ਆਉਣ?
ਉਹੀ ਚੀਜ਼ ਨਾ, ਹੁਣ ਇਹ ਚੀਜ਼ਾਂ ਨਹੀਂ ਰੱਖਣੀਆਂ, ਤੁਹਾਡੀ ਯਾਰੀ ਉਹਨਾਂ ਨਾਲ ਤੇ ਜਿਹੜੀ ਸਾਡੇ ਸਿੱਖਾਂ ਨਾਲ ਜ਼ੁਲਮ ਹੋ ਰਿਹਾ।
ਹੂੰ
ਹੁਣ ਇੱਕ ਗੱਲ ਹੋਰ ਦੱਸਾਂ ਤੁਹਾਨੂੰ ਮੈਂ, ਉਹ ਆਪਣਾ ਜਿਹੜਾ ਹੈਗਾ ਬਾਹਰ ਬੈਠਾ ਇਹਨਾਂ ਦਾ, ਗੱਲਾਂ ਫਿਰ ਵੱਡੀਆਂ ਹੋ ਜਾਂਦੀਆਂ ਨੇ, ਤੁਸੀਂ ਕਹਿੰਦੇ ਵੀਡੀਓ ਵੱਡੀ ਹੁੰਦੀ, ਗੱਲਾਂ ਹੀ ਉਵੇਂ ਕਰ ਲੈਂਦੇ।
ਜੀ
ਉਹ ਪੰਨੂ ਜਿਹਦੇ ਤੋਂ ਇਹ ਡਰਦੇ ਫਿਰਦੇ ਨੂੰ ਅੱਤਵਾਦੀ ਘੋਸ ਗੁਰਤ ਪੰਨੂ, ਉਹਨੂੰ ਮਾਰਨ ਦੀ ਸਿਆਸਤ ਜਿਹੜੀ ਚੱਲੀ ਸੀ ਤੇ ਉਹ ਬੰਦਾ ਜਿਹੜਾ ਸੀ ਬਾਹਰ ਫੜ ਲਿਆ।
ਜੀ ਜੀ ਗੁਰਪਤਵੰਤ ਪੰਨੂ। ਹੂੰ
ਇੱਥੇ ਜਿਹੜੇ ਉਹਨਾਂ ਦੇ ਪਰਿਵਾਰ ਕੋਰਟ ਦੇ ਵਿੱਚ ਕੇਸ ਕੁਸ ਕੀਤਾ ਸੀ ਵੀ ਮੋਦੀ ਸਾਡੀ ਸਪੋਰਟ ਕਰ। ਮੈਂ ਕੱਲ ਖਬਰ ਸੁਣ ਰਿਹਾ ਸਾਂ, ਮੋਦੀ ਨੇ ਹੱਥ ਖੜੇ ਕਰਤੇ, ਕਹਿੰਦੇ ਉਹਨਾਂ ਦੇ ਦਖਲ ਕਾਨੂੰਨ ਵਿੱਚ ਅਸੀਂ ਨਹੀਂ ਦੇ ਸਕਦੇ, ਉਹ ਉੱਥੇ ਜੋ ਕੁਛ ਮਰਜ਼ੀ ਕਰੇ।
ਹੂੰ
ਹੁਣ ਉਹ ਉਹ ਜਿੱਥੇ ਬਣ ਗਿਆ ਕਾਨੂੰਨ ਉਧਰ ਪਾਓ ਨਾ ਹੱਥ, ਇੱਥੇ ਜਿਹਨੂੰ ਮਰਜ਼ੀ ਚੱਕ ਕੇ ਜੇਲ੍ਹ 'ਚ ਠੋਕ ਦਿੰਦੇ ਜੀ।
ਖਾਲਸਾ ਜੀ, ਜਿਹੜੇ Sikh ਵਿਦੇਸ਼ਾਂ ਦੇ ਵਿੱਚ ਮਾਰੇ ਗਏ ਨੇ, ਉਹ ਸਾਰਾ ਇਲਜ਼ਾਮ ਜਿਹੜਾ ਭਾਰਤ ਸਰਕਾਰ ਤੇ ਆਇਆ ਸੀ, ਉਹ ਉਹ ਕੀ ਕਹਿੰਦੇ ਹੋ?
ਉਹੀ ਨੇ ਜੀ, ਹੁਣ ਉਹੀ ਲੱਗਾ, ਇਹ ਕਹਿੰਦੇ ਸੀ ਝੂਠਾ ਲਾਇਆ ਕੈਨੇਡਾ ਨੇ।
ਹੂੰ
ਤੇ ਆ ਹੁਣ ਕੱਲ ਖਬਰ ਚੱਲ ਰਹੀ ਸੀ ਵੱਡੇ ਚੈਨਲ ਤੇ, ਜਿਹੜੇ ਇਹਨਾਂ ਦੇ ਵੱਡੇ ਨੇ ਉੱਥੇ ਹੀ ਬੋਲ ਰਹੇ ਸੀ ਵੀ ਇਹਨਾਂ ਨੇ ਹੱਥ ਖੜੇ ਕਰਤੇ ਨੇ ਵੀ ਉਹਨਾਂ ਦੇ ਕਾਨੂੰਨ 'ਚ ਅਸੀਂ ਦਖਲ ਨਹੀਂ ਦੇ ਸਕਦੇ, ਉਹਨੂੰ ਫਾਂਸੀ ਦੇਣ, ਜੋ ਕੁਛ ਮਰਜ਼ੀ ਕਰਨ।
ਨਹੀਂ, ਹੁਣ ਕੀ ਕਹਿੰਦਾ ਵੀ ਜੋ ਮਰਜ਼ੀ ਕਰਨ? ਹੁਣ ਕਿਉਂ ਕਹਿ ਰਿਹਾ?
ਹੁਣ ਹੁਣ ਸੱਚ ਹੋ ਗਿਆ ਨਾ ਸਾਹਮਣੇ। ਹੁਣ ਬਾਹਰ ਦੇ ਜਿੰਨੇ ਨੇ, ਹੁਣ ਜਿੰਨੇ ਹੋ ਗਏ ਦੇਸ਼ ਨੇ ਅੱਜ ਸਿੱਖਾਂ ਦੇ ਸਪੋਰਟ 'ਚ ਨੇ, ਕੈਨੇਡਾ, ਅਮਰੀਕਾ ਸਾਰੇ ਖੜੇ ਨੇ। ਤੇ ਜਿੱਥੇ ਉਹ ਕਹਿੰਦੇ ਸੀ ਵੀ ਇਹ Sikh ਅੱਤਵਾਦੀ, ਜੇ Sikh ਅੱਤਵਾਦੀ ਤੇ ਫਿਰ ਐਡੇ ਐਡੇ ਵੱਡੇ ਦੇਸ਼ ਉਹਨਾਂ ਦੇ ਹੱਕ 'ਚ ਕਿਉਂ ਆ ਗਏ, ਅੱਤਵਾਦੀਆਂ ਦੇ ਹੱਕ 'ਚ ਕਿਉਂ ਆ ਗਏ? ਇਸ ਕਰਕੇ Sikh ਕੌਮ ਨੂੰ ਬੜੀ ਤਰ੍ਹਾਂ ਦੇ ਮਾਰਨ ਵਾਸਤੇ ਸਾਨੂੰ ਬਾਹਰੋਂ ਨਹੀਂ, ਸਾਡੇ ਅੰਦਰ ਭਰੂਪੀਏ ਜਿਵੇਂ ਉਹ ਇੱਕ ਨਿਹੰਗ ਬਾਣਾ ਪਾ ਕੇ ਪਹੁੰਚ ਗਿਆ ਤੇ ਜਾਂ ਹੋਰ ਜਿਹੜੇ ਇਹੋ ਜਿਹੇ ਪ੍ਰਚਾਰਕ ਛੱਡ ਦਿੱਤੇ ਨੇ, ਉਹਨਾਂ ਤੋਂ ਬਚਣ ਦੀ ਲੋੜ ਹੈ।
ਹੂੰ
ਨੌਜਵਾਨੋ ਵੀਰੋ, ਆਹ ਪ੍ਰਚਾਰ ਜ਼ਰੂਰ ਕਰੋ, ਪਿੰਡਾਂ ਵਿੱਚ ਬਹੁਤ ਵਧੀਆ ਵਧੀਆ ਬੈਠੇ ਨੇ, ਉਹਨਾਂ ਨੂੰ ਸੱਦ ਲਓ।
ਹੂੰ
ਜਿਹੜੇ ਮਸ਼ਹੂਰੀਆਂ ਵਾਲੇ ਬੰਦੇ ਸਾਰੇ ਹੀ ਗੌਰਮੈਂਟ ਦੇ ਬੰਦੇ ਨੇ।
ਖਾਲਸਾ ਜੀ, ਇੱਕ ਸ਼ਾਰਟ ਦੇ ਵਿੱਚ ਇੱਕ ਮਿੰਟ ਦੀ ਗੱਲ ਕਰਿਆ ਜੀ, ਜਿਹੜੇ ਸਾਡੇ Sikh ਹੈਗੇ ਨੇ ਲੰਬੇ ਲੰਬੇ ਚੋਲਿਆਂ ਵਾਲੇ ਜਾਂ ਬਹਿਰੂਪੀਏ ਵੀ Sikh ਹੈਗੇ ਨੇ ਕਈ, ਜਿਹੜੇ ਜਾਂਦੇ ਨੇ ਰਾਮ ਮੰਦਿਰ ਤੇ, ਕੀ ਕਹਿਣਾ ਚਾਹੁੰਦੇ ਹੋ?
ਤੇ ਉਹ ਤਾਂ ਫਿਰ ਗੁਰੂ ਦੀ ਗੁਰਬਾਣੀ ਨਾਲ ਤਾਂ ਟੁੱਟ ਹੀ ਗਏ ਨਾ। ਗੁਰੂ ਸਾਹਿਬ ਮਹਾਰਾਜ ਨੇ ਇੱਕ ਹੋਰ ਗੱਲ ਕਹਿ ਦਿਆਂ ਮੈਂ, ਕਹਿੰਦੇ ਰਾਮ ਦਾ ਨਾਮ ਬੜੀ ਵਾਰੀ ਆਇਆ ਗੁਰੂ ਸਾਹਿਬ 'ਚ, ਨਹੀਂ ਆਇਆ।
ਹੂੰ ਹੂੰ
ਮਹਾਰਾਜ ਦਾ ਅਖੀਰ ਤੇ ਆਇਆ ਰਾਮ ਦਾ ਨਾਮ ਤੇ ਰਾਵਣ ਦਾ ਨਾਮ।
ਹੂੰ
ਨੌਵੇਂ ਪਾਤਸ਼ਾਹ ਨੇ ਕਿਹਾ ਰਾਮ ਗਇਓ ਰਾਵਣ ਗਇਓ ਰਹਿਓ ਗੁਰੂ ਗੋਬਿੰਦ।
ਹੂੰ
ਮਹਾਰਾਜ ਰਾਮ ਹੀ ਗਿਆ ਚਲਾ ਤੇ ਰਾਵਣ ਵੀ ਗਿਆ ਚਲਾ, ਇਹ ਦੋਵੇਂ ਲੜਦੇ ਹੀ ਗਏ ਚੱਲੇ, ਰਹਿ ਕੇ ਗੁਰ ਗੁਰ ਗੋਬਿੰਦ ਗੁਰੂ ਅਕਾਲ ਪੁਰਖ ਵਾਹਿਗੁਰੂ ਰਹਿ ਗਿਆ ਸੰਸਾਰ ਤੇ।
ਹੂੰ ਹੂੰ
ਇਹ ਜਿਹੜੇ ਇੱਕ ਤੁਹਾਡੇ ਭਗਤ ਕਹਿ ਰਹੇ ਨੇ ਵੀ ਆਹ ਗੱਲ ਕਿਤੇ ਨਹੀਂ ਆਇਆ।
ਹੂੰ
ਮਹਾਰਾਜ ਰੰਮੇ ਦੀ ਗੱਲ ਕੀਤੀ, ਪਰਮੇਸ਼ਰ ਦੀ ਗੱਲ ਕੀਤੀ ਹੈ। ਗੁਰੂ ਸਾਹਿਬ ਇਹ ਨਹੀਂ ਹੈਗਾ ਵੀ ਇੱਕ ਜਗ੍ਹਾ ਆਹ ਗੱਲ ਕਰਤੀ ਕਦੇ।
ਹੂੰ
ਮਹਾਰਾਜ ਸੱਚੇ ਪਾਤਸ਼ਾਹ ਦਾ ਇਹਦਾ ਸਾਡੇ ਵਰਗੇ ਬੁੱਧੀ ਵਾਲੇ ਜੀਵ ਤੇ ਪਾ ਨਹੀਂ ਸਕਦੇਗੇ। ਮਹਾਰਾਜ ਨੇ ਬਹੁਤ ਸਿੱਖਿਆ ਦਿੱਤੀ ਹੈ, ਸਿੱਖਿਆ ਲੈਣ ਵਾਲੇ ਬਣਨਾ ਚਾਹੀਦਾ।
ਹੂੰ ਹੁਣ ਜਿਹੜੇ ਸਿੰਘ ਸਾਹਿਬ ਹੈਗੇ ਨੇ ਪੰਜ ਤਖਤਾਂ ਦੇ, ਤੁਹਾਡੇ ਹਿਸਾਬ ਨਾਲ ਜਾਣ ਜਾਣੇ ਚਾਹੀਦੇ ਕਿ ਨਹੀਂ ਜਾਣੇ ਚਾਹੀਦੇ?
ਇਹ ਤਾਂ ਹੁਣ ਦੱਸਣ, ਆਪਾਂ ਕੀ ਕਹਿ ਸਕਣੇ, ਆਪਾਂ ਨੂੰ ਆਪਣੀ ਕਿਹੜੀ ਮੰਨਣੀ। ਇਹ ਤਾਂ ਹੁਣ ਉਹ ਦੱਸਣ, ਜਾਣਗੇ ਤੇ ਫਿਰ ਕੌਮ ਵੇਖ ਲੇਗੀ ਕਿਉਂ ਨੇ, ਨਾ ਜਾਣਗੇ ਤੇ ਫਿਰ ਵੇਖ ਲੇਗੀ।
ਇਹਦਾ ਉਹਨਾਂ ਨੇ ਦੱਸਣਾ ਵੀ ਕੀ ਕਰਨਾ।
ਅੱਛਾ, ਖੁਦ ਦੱਸਣਗੇ।
ਹਾਂ, ਉਹ ਦੱਸਣਗੇ, ਆਪਾਂ ਕਿਉਂ ਦੱਸ ਸਕੀਏ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੋਸਤੋ, ਤੁਸੀਂ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੇਰੇ ਨਾਲ ਸੀ Sikh ਪ੍ਰਚਾਰਕ ਗਿਆਨੀ Gurcharan Singh gatti ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਅਯੁੱਧਿਆ ਦੇ ਮਸਲੇ ਤੇ। ਬੜੇ ਵੱਡੇ ਵੱਡੇ ਜਿਹੜੇ ਹੈਗੇ ਸੀ ਖੁਲਾਸੇ ਕੀਤੇ ਨੇ ਚੁਰਾਸੀ ਦੇ ਵਾਸਤੇ, ਜਾਂ ਬੀਜੇਪੀ ਹੈਗੀ ਹੈ ਜਾਂ ਆਰਐਸਐਸ ਨੇ ਜੋ ਕੁਝ Sikh ਕੌਮ ਦੇ ਨਾਲ ਕੀਤਾ ਹੈਗਾ। ਸੋ ਕੱਲ ਨੂੰ ਜਿਹੜਾ ਅਯੁੱਧਿਆ ਦੇ ਵਿੱਚ ਉਦਘਾਟਨ ਹੋਣ ਜਾ ਰਿਹਾ ਰਾਮ ਮੰਦਿਰ ਦਾ, ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਨੇ। ਜਿਹੜੇ Sikh ਹੈਗੇ ਨੇ ਗੁਰੂ ਦੇ, ਜਿਹੜੇ ਮਤਲਬ ਕਿ ਸਿੰਘ ਸਾਹਿਬ ਨੇ ਗੱਲ ਕੀਤੀ, ਜਿਹੜੇ ਬਹਿਰੂਪੀਆਂ ਨੇ ਉਹ ਤਾਂ ਜਾਣਗੇ ਹੀ ਜਾਣਗੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ ਯੂਸਫ। ਤਾਂ ਬਾਬਾ ਜੀ, ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਹੀ ਧੰਨਵਾਦ ਜੀ ਆਇਆਂ ਨੂੰ ਜੀ।
ਓਕੇ ਜੀ।